shamadan। Radio Punjab Today ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਕੰਨੀ ਯਾਨੀ ਕਿ swaran danewalia ਕੰਨੀ ਪਿਆਰ ਭਰੀ ਸਤਿ ਸ੍ਰੀ ਅਕਾਲ, ਖੁਸ਼ਾਮਦੀਦ। ਮੈਂ ਗੁਜ਼ਾਰਿਸ਼ ਕਰਦਾ ਕਿ ਜਿਹੜੇ ਵੀਰ ਇਸ ਵਕਤ ਸਾਡੇ ਨਾਲ ਜੁੜੇ ਨੇ ਉਹ YouTube channel Radio Punjab Today ਦਾ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਇਸ ਤੋਂ ਇਲਾਵਾ ਐਪ ਨੂੰ ਵੱਧ ਤੋਂ ਵੱਧ ਜਿੰਨਾ ਹੋ ਸਕੇ ਵਿਹਲਾ ਸਮਾਂ ਮਿਲੇ ਤੁਸੀਂ ਐਪ ਨੂੰ ਵੀ ਜਿਹੜਾ ਪਲੀਜ਼ ਯੂਜ਼ ਕਰਿਆ ਕਰੋ ਜੀ। ਪ੍ਰੋਗਰਾਮ ਦਾ ਆਗਾਜ਼ ਕਰਦੇ ਢਿੱਲੋਂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸੋ ਗੱਲ ਸੁਖਪਾਲ ਸਿੰਘ ਖਹਿਰਾ ਦੀ ਕਰਦੇ ਹਾਂ। ਸੋ ਆਪ ਆਗੂ ਸੁਖਪਾਲ ਸਿੰਘ ਖਹਿਰਾ ਨੇ ਨਾ ਤਾਂ ਪਾਰਟੀ ਛੱਡਣ ਦਾ ਐਲਾਨ ਕੀਤਾ ਹੈ ਤੇ ਉਹਨਾਂ ਨੇ ਦੂਜੇ ਪਾਸੇ ਜਿਹੜਾ ਇੱਕ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਤੇ ਉਹਨਾਂ ਕੀ ਕਿਹਾ ਇਹ ਇੱਕ ਵੱਖਰੀ ਗੱਲ ਹੈ, ਉਹਦੇ ਚਰਚਾ ਕਰਾਂਗੇ। ਪਰ ਘੱਟੋ ਘੱਟ ਇੱਕ ਚੀਜ਼ ਨੇ ਦਿਖਾ ਦਿੱਤਾ ਹੈ ਕਿ ਖਹਿਰਾ ਦੇ ਨਾਲ ਜਿਹੜੇ 9 ਵਿਧਾਇਕ ਨੇ ਜਿਹੜੇ ਉੱਥੇ ਚੱਲ ਕੇ ਪਹੁੰਚੇ ਨੇ ਤੇ ਕੁਝ ਅਜਿਹੇ ਵੀ ਸਨ ਜਿਹੜੇ ਚੋਣਾਂ ਦੇ ਵਿੱਚ ਉਮੀਦਵਾਰ ਵੀ ਸਨ, ਉਹ ਵੀ ਵੱਡੇ ਤੌਰ ਦੇ ਉੱਤੇ ਪਹੁੰਚੇ, ਜਿਨ੍ਹਾਂ ਦੇ ਵਿੱਚੋਂ ਖਾਸ ਕਰਕੇ ਮਾਲਵੇ ਦੇ ਜ਼ਿਆਦਾ ਜਿਹੜੇ ਲੋਕ ਨੇ ਉਹ ਖਹਿਰਾ ਦੇ ਨਾਲ ਖੜੇ ਨੇ। ਸੋ ਫੈਸਲਾ ਤਾਂ ਵੈਸੇ ਲੋਕਾਂ ਨੇ ਕਰਨਾ ਹੁੰਦਾ, ਪਰ ਢਿੱਲੋਂ ਸਾਹਿਬ ਕੱਲ੍ਹ ਵੀ ਆਪਾਂ ਇਹ ਚਰਚਾ ਕੀਤੀ ਸੀਗੀ ਕਿ ਅੱਜ ਉਹੀ ਗੱਲ kanwar sandhu ਨੇ ਵੀ ਕਹੀ ਹੈ ਕਿ ਇਹ ਗੈਰ ਸੰਵਿਧਾਨਿਕ ਫੈਸਲਾ ਹੈ ਜੀ।
ਨਹੀਂ, ਫੈਸਲਾ ਤਾਂ ਗੈਰ ਸੰਵਿਧਾਨਿਕ ਹੀ ਹੈ। ਪਹਿਲੀ ਗੱਲ ਤਾਂ ਇਹ ਮੰਨਣਾ ਕਿ ਇਹ ਫੈਸਲਾ ਗੈਰ ਸੰਵਿਧਾਨਿਕ ਹੈ। ਆਮ ਆਦਮੀ ਪਾਰਟੀ ਦਾ ਸੰਵਿਧਾਨ ਹੈ ਕਿਹੜਾ,
ਸੰਵਿਧਾਨ ਤਾਂ ਵੈਸੇ
ਕਿਸ ਸੰਵਿਧਾਨ ਦੇ ਰਾਹੀਂ ਇਹਨਾਂ ਨੇ ਪਾਰਟੀ ਬਣਾਈ ਹੈ ਤੇ ਉਹਦੇ ਤੇ ਕਿੰਨਾ ਕੁ ਪਹਿਰਾ ਦਿੱਤਾ ਹੈ। ਆਪਾਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਜਿਹੜੇ ਬੰਦੇ ਫਾਊਂਡਰ ਸੀ, ਜਿਨ੍ਹਾਂ ਬੰਦਿਆਂ ਨੇ ਪਾਰਟੀ ਬਣਾਈ ਸੀ, ਜਿਨ੍ਹਾਂ ਨੇ ਪੈਸਾ ਦਿੱਤਾ ਸੀ, ਉਹ ਵੀ ਇਕੱਲੇ ਇਕੱਲੇ ਕਰਕੇ ਭੜਕਾ ਤੇ।
ਜੀ ਜੀ
ਜਦੋਂ ਅੱਜ kanwar sandhu ਸਾਹਿਬ ਦਾ ਮੈਂ ਇੱਜ਼ਤ ਕਰਦਾ, ਪੁਰਾਣੇ ਜਰਨਲਿਸਟ ਹੈ, ਬੜੇ ਵਧੀਆ ਹੈ। ਜਿਸ ਵੇਲੇ sucha singh shotepur ਨੂੰ ਜ਼ਿਬਾਹ ਕੀਤਾ ਸੀ, ਉਦੋਂ ਕਿਹੜਾ ਸੰਵਿਧਾਨ ਵਰਤਿਆ ਸੀ?
ਬਿਲਕੁਲ।
ਜੇ ਉਸ ਵੇਲੇ ਆਮ ਆਦਮੀ ਪਾਰਟੀ ਦੇ punjab ਦੇ ਲੀਡਰਾਂ ਨੇ ਗੈਰਤ ਤੋਂ ਕੰਮ ਲਿਆ ਹੁੰਦਾ ਕਿ sucha singh shotepur ਨੇ ਜਿਹੜੀਆਂ ਗੱਲਾਂ ਕਹੀਆਂ ਉਹ ਗੱਲਾਂ ਦਰੁਸਤ ਸੀ।
ਹੂੰ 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 ਹੂੰ
ਅੱਜ ਭਾਵੇਂ ਸੁਖਪਾਲ ਸਿੰਘ ਖਹਿਰਾ ਹੈ, ਸੁਖਪਾਲ ਸਿੰਘ ਖਹਿਰਾ ਨੂੰ ਇੱਕ ਲੀਡਰ ਆਫ ਆਪੋਜੀਸ਼ਨ ਦੇ ਅਹੁਦੇ ਤੋਂ ਵੱਖ ਕੀਤਾ ਤੇ ਉਹਨੇ ਕਿਹਾ ਮੈਂ ਪਾਰਟੀ ਨਹੀਂ ਛੱਡੂੰਗਾ।
ਹੂੰ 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 ਹੂੰ
ਲੇਕਿਨ sucha singh shotepur ਦਾ ਜਿਸ ਵੇਲੇ ਸਟਿੰਗ ਕੀਤਾ ਸੀ, ਉਹਦੇ ਤੇ ਇਲਜ਼ਾਮ ਲਾਏ ਸੀ, ਉਹ ਤੋਂ ਪਹਿਲਾਂ ਦਾ ਨਕਸ਼ਾ ਦੇਖੋ।
ਹੂੰ ਜੀ ਹੂੰ
ਜਿਹੜੀ ਪਹਿਲੀ ਸੂਚੀ ਜਾਰੀ ਕੀਤੀ ਹੈ ਪਹਿਲੀ ਸੂਚੀ ਜਾਰੀ ਕਰਨ ਵੇਲੇ ਦੁਰਗੇਸ਼ ਪਾਠਕ ਵੀ ਸੀਗਾ, ਪਹਿਲੀ ਸੂਚੀ ਜਾਰੀ ਕਰਨ ਵੇਲੇ ਸੰਜੇ ਸਿੰਘ ਵੀ ਸੀ, Punjab ਦੇ ਹੋਰ ਲੀਡਰ ਵੀ ਸੀ।
ਜੀ ਹੂੰ ਹੂੰ
ਉਹ ਤਸਵੀਰ ਤੁਸੀਂ ਆਪਦੇ ਜ਼ਿਹਨ 'ਚ ਮਾਰੋ ਨਜ਼ਰ, ਉਸ ਤਸਵੀਰ ਦੇ ਵਿੱਚੋਂ ਜੇ ਕੋਈ ਬੰਦਾ ਗਾਇਬ ਸੀ, ਉਹ ਕੌਣ ਗਾਇਬ ਸੀ?
ਹੂੰ
ਉਹ ਗਾਇਬ ਸੀ sucha singh shotepur.
ਛੋਟੇਪੁਰ।
ਕਿਉਂਕਿ ਛੋਟੇਪੁਰ ਨੇ ਕਹਿਤਾ ਸੀ ਮੈਂ ਇਹਦੇ ਨਾਲ ਸਹਿਮਤ ਨਹੀਂ, ਜਿਨ੍ਹਾਂ ਲੋਕਾਂ ਨੂੰ ਟਿਕਟਾਂ ਦੇ ਰਹੇ ਹੋ ਇਹ ਟਿਕਟਾਂ ਨਹੀਂ ਦਿੱਤੀਆਂ ਜਾ ਰਹੀਆਂ, ਸੌਦੇਬਾਜ਼ੀ ਹੋ ਰਹੀ।
ਹੂੰ ਹੂੰ ਸੌਦੇਬਾਜ਼ੀ ਹੋ ਰਹੀ ਹੈ।
ਤੇ ਅਗਲੇ ਦਿਨ ਹੀ ਕਹਿਤਾ ਜੀ ਸਟਿੰਗ ਹੋ ਗਿਆ।
ਹੂੰ ਹੂੰ
ਤੇ ਉਸ ਗੈਰਤਮੰਦ ਇਨਸਾਨ ਨੇ ਨਾ ਆਸਾ ਦੇਖਿਆ ਨਾ ਪਾਸਾ ਦੇਖਿਆ, ਉਹਨੇ ਆਪਦੀ ਆਪ ਅਸਤੀਫਾ ਬਕਾ ਕੇ ਮਾਰਿਆ ਸੀ ਕਿ ਆ ਚੱਕੋ ਮੈਂ ਚੱਲਿਆ।
ਹੂੰ ਹੂੰ
ਜੇ ਉਹੇ ਜਿਹੇ ਗੈਰਤਮੰਦ ਬੰਦੇ ਦੇ ਨਾਲ ਉਦੋਂ ਖੜੇ ਹੁੰਦੇ, ਜੇ ਪੰਜਾਬੀ ਗੈਰਤ ਦਾ ਉਦੋਂ ਖਿਆਲ ਕੀਤਾ ਹੁੰਦਾ ਤਾਂ ਆਹ ਦਿਨ ਦੇਖਣੇ ਨਾ ਪੈਂਦੇ।
ਹੂੰ ਹੂੰ ਹੂੰ
ਇਸ ਕਰਕੇ ਸੰਵਿਧਾਨ ਵਾਲੀ ਤਾਂ ਕੋਈ ਗੱਲ ਹੀ ਹੈ ਨਹੀਂ। ਸੰਵਿਧਾਨ ਦੀ ਤਾਂ ਚੀਰ ਫਾੜ ਕੀਤੀ ਹੈ। ਮੈਂ ਉਹ ਕਿਤਾਬਚਾ ਪੜ੍ਹਿਆ ਹੋਇਆ ਸਵਰਾਜ, ਜਿਸ ਸਵਰਾਜ ਦੇ ਜ਼ਰੀਏ ਇਹਨਾਂ ਨੇ ਇੱਕ ਪਾਰਟੀ ਬਣਾਈ ਸੀ, ਉਸ ਕਿਤਾਬਚਾ ਦੇ ਵਿੱਚ ਜੋ ਕੁਝ ਲਿਖਿਆ ਹੋਇਆ ਉਹਦੇ ਤੇ ਤਾਂ ਕੋਈ ਫਿਰ ਇਹਨਾਂ ਨੇ ਪਹਿਰਾ ਹੀ ਨਹੀਂ ਦਿੱਤਾ, ਉਹਦੇ ਤੇ ਕੋਈ ਗੱਲ ਹੀ ਨਹੀਂ ਕੀਤੀ।
ਜੀ। ਹੂੰ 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 ਵੈਸੇ ਢਿੱਲੋਂ ਸਾਹਿਬ, ਅੱਜ ਨਾਜਰ ਸਿੰਘ ਮਾਨਸ਼ਾਹੀਆ sucha singh shotepur ਦੀ ਗੱਲ ਚਿਤਾਰ ਗਿਆ ਉੱਥੇ ਪ੍ਰੈਸ ਕਾਨਫਰੰਸ ਦੇ ਵਿੱਚ।
ਮੇਰਾ ਖਿਆਲ ਹੈ sucha singh shotepur ਦੀ ਗੱਲ kanwar sandhu ਉਹਨਾਂ ਨੇ ਵੀ ਕਹਿ ਹੈ, ਉਹਨਾਂ ਦੇ ਮੂੰਹ ਚੋਂ ਹੁਣ ਨਾ ਨਿਕਲਦੇ, ਹੁਣ ਮੂੰਹ ਚੋਂ ਨਾ ਨਿਕਲਦੇ।
ਹਾਂ, ਨਿਕਲਦੇ ਆ
ਜਿਸ ਵੇਲੇ ਧਰਮਵੀਰ ਗਾਂਧੀ ਨੂੰ ਤੇ ਖਾਲਸਾ, ਹਰਿੰਦਰ ਸਿੰਘ ਖਾਲਸਾ ਨੂੰ ਪਾਸੇ ਕੀਤਾ, ਚਲੋ ਹਰਿੰਦਰ ਸਿੰਘ ਖਾਲਸੇ ਦੀ ਤਾਂ ਫਿਤਰਤ ਹੀ ਇਹੋ ਜਿਹੀ ਹੈ ਕਿ ਹਰਿੰਦਰ ਸਿੰਘ ਖਾਲਸਾ ਪਹਿਲਾਂ ਅਕਾਲੀ ਦਲ 'ਚ ਵੀ ਰਿਹਾ, ਹਰਿੰਦਰ ਸਿੰਘ ਖਾਲਸਾ ਨੂੰ ਫਿਰ ਇਹ ਮੌਕਾ ਮਿਲ ਗਿਆ ਤੇ ਉਹ ਇੱਧਰ ਆ ਗਏ ਤੇ ਆਮ ਆਦਮੀ ਪਾਰਟੀ ਦੀ ਉਸ ਵੇਲੇ ਲਹਿਰ ਸੀ, ਲਹਿਰ ਦੇ ਆਸਰੇ ਉਹ ਪਾਰਲੀਮੈਂਟ ਦੇ ਮੈਂਬਰ ਵੀ ਬਣ ਗਏ, ਜਿੱਤ ਗਏ।
ਜੀ। ਹੂੰ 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 ਜੀ।
ਤੇ ਇਹ ਵੀ ਪਤਾ ਲੱਗਿਆ ਵੀ ਬੀਜੇਪੀ ਦੇ ਇੱਕ ਵਜ਼ੀਰ ਨਾਲ ਵੀ ਤੁਰੇ ਫਿਰਦੇ ਹੈ।
ਹੂੰ ਹੂੰ
ਲੇਕਿਨ ਧਰਮਵੀਰ ਗਾਂਧੀ ਤਾਂ ਉਹ ਸ਼ਖਸੀਅਤ ਹੈ ਜਿਹੜਾ ਲੜ ਰਿਹਾ ਹੈ, ਜਿਹੜਾ ਆਪਦੇ ਸਟੈਂਡ ਤੇ ਵੀ ਖੜਾ ਹੈ, ਜਿਹੜਾ ਬੰਦਾ Punjab ਦੇ ਦੁੱਖਾਂ ਦਰਦਾਂ ਨੂੰ ਲੈ ਕੇ ਚਿੰਤਤ ਹੈ।
ਜੀ। ਹੂੰ ਹੂੰ ਜੀ।
ਤੇ ਧਰਮਵੀਰ ਗਾਂਧੀ ਦੇ ਨਾਲ ਜਦੋਂ ਇਹ ਕੁਝ ਕੀਤਾ ਹੈ ਤੇ ਧਰਮਵੀਰ ਗਾਂਧੀ ਦੇ ਮੁਕਾਬਲੇ ਪਟਿਆਲੇ ਦੇ ਵਿੱਚ ਆਹੀ ਬਲਬੀਰ ਸਿੰਘ ਖੜਾ ਕੀਤਾ ਹੈ, ਆਹੀ ਡਾਕਟਰ ਬਲਬੀਰ ਸਿੰਘ ਧਰਮਵੀਰ ਗਾਂਧੀ ਦੇ ਮੁਕਾਬਲੇ ਤੇ ਖੜਾ ਕੀਤਾ ਹੈ।
ਹੂੰ ਹੂੰ
ਜੇ ਉਦੋਂ ਵੀ ਦੇਖਿਆ ਹੁੰਦਾ ਕਿ ਆਹ ਇੱਕ ਬੰਦਾ ਜ਼ਬਾਹ ਹੋ ਰਿਹਾ ਤਾਂ ਮੇਰਾ ਖਿਆਲ ਹੈ ਵੀ ਆਹ ਦਿਨ ਫਿਰ ਵੀ ਦੇਖਣੇ ਨਹੀਂ ਪੈਣੇ ਸੀ, ਕਿਉਂਕਿ ਕੰਸਟੀਟਿਊਸ਼ਨ ਦੀ ਤਾਂ ਕੋਈ ਕਿਸੇ ਨੂੰ ਪਰਵਾਹ ਹੀ ਨਹੀਂ, ਤਾਂ ਇਹ ਹੈ ਕਿ ਤਾਨਾਸ਼ਾਹੀ ਹੈ।
ਹੂੰ ਜੀ। ਹੂੰ ਹੂੰ ਹੂੰ
ਉੱਥੋਂ ਬੈਠੇ ਜੋ ਫੈਸਲਾ ਕਰਤਾ ਜੀ ਬਸ ਆਹ ਹੋ ਗਿਆ, ਦੋ ਤਿੰਨ ਬੰਦੇ ਫੈਸਲਾ ਕਰਦੇ, ਇਕੱਲਾ ਇਹਨਾਂ ਦੀ ਗੱਲ ਨਹੀਂ ਕਰੋ। ਆਪਾਂ ਕੱਲ੍ਹ ਵੀ ਗੱਲ ਕੀਤੀ ਸੀ ਪ੍ਰਸ਼ਾਂਤ ਭੂਸ਼ਣ ਦੀ, ਸ਼ਾਂਤੀ ਭੂਸ਼ਣ ਦੀ, ਜੋਗਿੰਦਰ ਯਾਦਵ ਦੀ।
ਜੀ।
ਇੱਕੋ ਇਹਨਾਂ ਦਾ ਕਵੀ ਹੈ, ਕੀ ਉਹਦਾ ਨਾਮ ਹੈ ਜੀ,
ਉਹ ਆਪਣਾ ਰਾਜਸਥਾਨ ਦਾ ਹੀ ਆ ਉਹ, ਇੰਚਾਰਜ ਵੀ ਲਾਇਆ।
ਰਾਜਸਥਾਨ ਦਾ ਇੰਚਾਰਜ ਵੀ ਲੈ,
ਹਾਂਜੀ। ਹਾਂ, ਕੁਮਾਰ ਵਿਸ਼ਵਾਸ।
ਕੁਮਾਰ ਵਿਸ਼ਵਾਸ। ਕੁਮਾਰ ਵਿਸ਼ਵਾਸ ਦੇ ਨਾਲ ਜਿਹੜਾ ਕੁਝ ਕੀਤਾ ਹੈ, ਕਿਹੜਾ ਬੰਦਾ ਜਿਹਦੇ ਨਾਲ ਨਹੀਂ ਕੀਤਾ, ਔਰ ਕਿੱਡੇ ਕਿੱਡੇ ਬੰਦੇ ਜਿਹੜੇ ਹੈਗੇ ਐਡੇ ਐਡੇ ਦਿਓਕਤ ਬੰਦੇ ਆਏ ਤੇ ਉਹ ਦਿਓਕਤ ਬੰਦੇ ਸਾਰੀ ਛੱਡ ਕੇ ਚਲੇ ਗਏ।
ਹੂੰ ਹੂੰ ਹੂੰ
ਡੈਮੋਕ੍ਰੇਸੀ ਹੈ ਕਿੱਥੇ, ਕੰਸਟੀਟਿਊਸ਼ਨ ਹੈ ਕਿੱਥੇ ਇਸ ਪਾਰਟੀ ਦਾ?
ਹੂੰ
ਜੀ
ਬਿਲਕੁਲ ਢਿੱਲੋਂ ਸਾਹਿਬ, ਵੈਸੇ ਇੱਕ ਚੀਜ਼ ਸੀਗੀ ਕਿ ਜਿਵੇਂ ਮੰਨਿਆ ਜਾਂਦਾ ਸੀਗਾ ਕਿ ਕਹਿੰਦੇ ਜੀ ਅਸੀਂ ਬਦਲਾਅ ਕਰਨ ਆਏ ਹਾਂ, ਬਦਲਾਅ ਕਰਨਾ, ਵਾਕਿਆ ਬਦਲਾਅ ਤਾਂ ਕੀਤਾ ਇਹਨਾਂ ਨੇ, ਜੇ ਆਪਾਂ ਸਹੀ ਮਾਇਨੇ 'ਚ ਆਖੀਏ।
ਨਹੀਂ, ਸ਼ਬਦ ਬਦਲਾਅ ਦੀ ਨਾਲੋਂ ਆੜਾ ਕੱਟ ਦਿਓ,
ਆੜਾ ਕੱਟਦੇ। ਹਾਂ।
ਜਿਵੇਂ ਉਹ ਭਗਵੰਤ ਕਰਦਾ ਹੁੰਦਾ ਸੀ ਨਾ ਵੀ ਅੱਤ ਤੇ ਅਦਕ ਨੂੰ ਪੁੱਠੀ ਕਰ ਦਿਓ, ਅੰਤ ਬਣ ਜਾਂਦਾ ਹੈ।
ਹੂੰ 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 ਹੂੰ
ਇਲੈਕਸ਼ਨ ਤੋਂ ਪਹਿਲਾਂ ਗੱਲ ਕਰਦੇ ਸੀ ਤਾਂ ਹੁਣ ਇਹ ਲੱਗਦਾ ਕਿ ਜੇ ਕੋਈ ਵਿਰੋਧੀ ਥੋੜ੍ਹੇ ਜਿਹੇ ਵੀ ਵਿਰੋਧੀ ਰਾਏ ਰੱਖਦਾ ਹੈ, ਉਹ ਤੋਂ ਬਦਲਾ ਲਿਆ ਜਾਵੇ, ਉਹਨੂੰ ਕ੍ਰਸ਼ ਕੀਤਾ ਜਾਵੇ।
ਜੀ ਹੂੰ ਹੂੰ ਹੂੰ
ਕਿੰਨੇ ਬੰਦੇ ਤੁਸੀਂ ਕ੍ਰਸ਼ ਕਰਤੇ, ਕਿੰਨੇ ਬੰਦੇ ਇਕੱਲੇ ਇਕੱਲੇ ਕਰਕੇ ਕਿੱਥੇ ਨੈਸ਼ਨਲ ਲੈਵਲ ਦੀ ਪਾਰਟੀ ਬਣਦਿਆਂ ਬਣਦਿਆਂ Punjab ਦੇ ਵਿੱਚ ਵੀ ਚਲੋ ਠੀਕ ਹੈ, ਹੁਣ ਇਹ ਵਿਚਾਰਾ ਖਹਿਰਾ ਹੈ, ਖਹਿਰੇ ਦੇ ਨਾਲ ਕੁਝ ਦੋਸਤ MLA ਹੈ, ਉਹ ਆਪਦਾ ਲੜ ਭਿੜ ਰਹੇ ਹੈ।
ਜੀ ਹੂੰ ਹੂੰ ਜੀ ਹੂੰ ਹੂੰ
ਲੇਕਿਨ ਜੇ ਉਹਨਾਂ ਦਿਨਾਂ ਦੇ ਵਿੱਚ ਹੀ ਇਹ ਲੜਾਈ ਲੜੀ ਹੁੰਦੀ ਕਿ ਕਿਉਂ ਟਿਕਟਾਂ ਜਿਹੜੀਆਂ ਹੈਗੀਆਂ, ਟਿਕਟਾਂ ਦੇ ਮਾਮਲੇ ਵਿੱਚ ਕਿਉਂ ਗੜਬੜ ਹੋ ਰਹੀ ਹੈ, ਜਦੋਂ ਪੈਸੇ ਲੈਣ ਦੀਆਂ ਗੱਲਾਂ ਚੱਲਦੀਆਂ ਸੀ, ਤੇ ਫਿਰ ਅਗਲੀ ਗੱਲ ਦੇਖੋ ਤੁਸੀਂ ਉਹ ਟਾਈਮ ਯਾਦ ਕਰੋ ਕਿ ਉਹ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਨਾਲ ਮੈਂ ਸਹਿਮਤ ਹਾਂ ਕਿਸੇ ਹੱਦ ਤੱਕ ਕਿ ਮਰੂਤੀ 800 ਦੇ 100 ਦੇ ਵਿੱਚ ਚੜ੍ਹ ਕੇ ਆਏ ਸੀ 4-5 ਬੰਦੇ ਦਿੱਲੀ, ਤੇ ਇੱਥੇ ਆ ਕੇ ਫਿਰ ਵੱਡੀਆਂ ਗੱਡੀਆਂ ਦੇ ਉੱਤੇ ਜਿਹੜੀਆਂ ਸੀ ਸਪੋਰਟਸ ਗੱਡੀਆਂ ਦੇ ਉੱਤੇ ਲਾ ਕੇ ਸੀ ਝੂਟੇ ਲੈਣ, ਤੇ ਵੱਡੀਆਂ ਕੋਠੀਆਂ ਲੈ ਲਈਆਂ ਸੀ।
ਜੀ ਜੀ ਹੂੰ ਹੂੰ ਜੀ ਹੂੰ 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 ਜੀ
ਤੇ ਫਿਰ ਜਿਸ ਵੇਲੇ ਹਾਰ ਹੋਈ
ਹੂੰ ਹੂੰ
ਤੇ ਹਾਰ ਤੋਂ ਬਾਅਦ ਫਿਰ ਚੰਡੀਗੜ੍ਹ ਚੋਂ ਗਏ ਕਿਵੇਂ, ਚੁੱਪ ਚਪੀਤੇ ਤੇ ਸਮਾਨ ਕਿਵੇਂ ਚੱਕ ਕੇ ਲਗਾਏ, ਇਹ ਸਾਰੀਆਂ ਗੱਲਾਂ ਦੇਖਣੇ ਚ ਇਹ ਠੀਕ ਹੈ।
ਜੀ ਜੀ
ਜਿਹੜੇ ਨਾਲ ਉਹਨਾਂ ਦੇ ਬੰਦੇ ਖੜੇ ਸੀ ਉਹਨਾਂ ਨੂੰ ਪਾਰਟੀ ਦੀ ਵੀ ਹੁੰਦੀ ਹੈ, ਸਾਰਾ ਕੁਝ ਹੁੰਦਾ ਹੈ। ਕੱਲ੍ਹ ਆਪਾਂ ਨੂੰ ਹਰਜਿੰਦਰ ਸਿੰਘ ਉਹਨਾਂ ਨੇ ਵੀ ਤੁਹਾਡੇ ਪਿੰਡ ਵਾਲੇ ਨੇ ਕਿਹਾ ਸੀ ਸਾਡੀ ਸਾਬਕਾ ਪਾਰਟੀ, ਇਹ ਸੱਜਣ ਵੀ ਆਪਣੇ ਪਿਆਰੇ ਹੈ, ਪਰ ਕਈ ਵਾਰੀ ਉਹਨਾਂ ਨੂੰ ਵੀ ਆਪਣੀ ਇਹ ਗੱਲ ਚੁੱਭਦੀ ਹੁੰਦੀ ਸੀ, ਲੇਕਿਨ ਅਸੀਂ ਐਨਾਲਿਸਿਸ ਕਰ ਰਹੇ ਸੀ ਕਿ ਗੱਲ ਠੀਕ ਨਹੀਂ।
ਜੀ ਹੂੰ ਹੂੰ ਜੀ
ਜੇ ਆਪਾਂ ਵੇਖੀਏ Punjab ਦੇ ਵਿੱਚ, ਜਿਵੇਂ Punjab ਦੇ ਵਿੱਚ ਸ਼ਖਸੀਅਤਾਂ ਇਹਨਾਂ ਕੋਲ ਕਿਹੜੀਆਂ ਸੀ ਜਿਨ੍ਹਾਂ ਦੇ ਨਾਂ ਦੇ ਉੱਤੇ, ਜਿਨ੍ਹਾਂ ਨੂੰ Punjab ਦੇ ਮੂਹਰੇ ਲੋਕਾਂ ਦੇ ਖੜੇ ਕੀਤਾ, ਉਹ ਤਾਂ 4-5 ਬੰਦੇ ਕੱਲ੍ਹ ਵੀ 4-5 ਬੰਦੇ ਉਹਨਾਂ, ਉਹ ਤਾਂ 4-5 ਬੰਦਿਆਂ ਦੇ ਵਿੱਚੋਂ ਵੀ ਕੀ ਹੈ, ਖਹਿਰਾ ਤਾਂ ਬਾਅਦ ਚ ਆਇਆ ਸੀ, ਲੇਟ, ਇਹਦੀ ਤਾਂ ਲੇਟ ਐਂਟਰੀ ਹੈ।
ਕੋਈ ਵੀ ਨਹੀਂ। ਹੂੰ 4-5 ਬੰਦੇ ਉਹ ਪਾਸੇ ਕਰਤੇ ਨਾ, ਬਾਅਦ ਚ ਆਇਆ, ਬਹੁਤ ਲੇਟ ਐਂਟਰੀ ਹੋਈ ਹੈ ਖੈਰੇ ਦੀ। ਹੂੰ ਹੂੰ
ਕਿੱਧਰ ਗਏ ਡਾਕਟਰ ਦਲਜੀਤ ਸਿੰਘ ਤੋਂ ਲੈ ਕੇ ਫੂਲਕੇ ਹੋਰਾਂ ਨਾਲ ਕੀ ਹੋਈ ਹੈ?
ਦਲਜੀਤ ਸਿੰਘ ਹੋਰੀ, ਹਾਂਜੀ। ਮੈਂ ਹੈਰਾਨ ਹਾਂ ਢਿੱਲੋਂ ਸਾਹਿਬ ਵੀ ਉਧਰ ਤੁਸੀਂ ਇਲੈਕਸ਼ਨ ਲੜੀ ਜਾਂਦੇ, ਉਧਰ ਫੂਲਕਾ ਸਾਹਿਬ ਦੇ ਇਲਾਕੇ ਦੇ ਵਿੱਚ kejriwal ਆਉਂਦੇ ਆ ਤੇ kejriwal ਦੇ ਜਿਹੜਾ ਫੂਲਕਾ ਸਾਹਿਬ ਦੇ ਇਲਾਕੇ ਦੇ ਮੋਤਬਰ ਬੰਦੇ ਆ ਜਿਨ੍ਹਾਂ ਨੇ ਸਾਰੀ ਚੋਣ ਮੁਹਿੰਮ ਲੜੀ ਹੈ, ਉਹਨਾਂ ਨੂੰ ਕੀ ਕਹਿੰਦੇ ਮਿਲਣ ਨਹੀਂ ਦਿੱਤਾ ਜਾ ਰਿਹਾ।
ਫੂਲਕਾ ਸਾਹਿਬ ਆਪ ਲੈ ਕੇ ਆਏ ਹੈ, ਆਪ ਲੈ ਕੇ ਆਏ ਫੂਲਕਾ ਸਾਹਿਬ, ਉਹਨਾਂ ਨੂੰ ਨੇੜੇ ਨਹੀਂ ਸੀ ਆਉਣ ਦਿੱਤਾ।
ਆਪ ਹਾਂ। ਸੋ ਬੜਾ ਉਦੋਂ ਇੱਕ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਹਾਂ ਵੀ ਕੀ ਸੀ, ਰੱਬ ਜਾਣੇ ਕੀ ਇਹਨਾਂ ਦਾ ਹੈਗਾ। ਅੱਜ ਵੀ ਕਈ ਲੋਕ ਕਹਿੰਦੇ ਆ ਕਿ ਤੁਸੀਂ ਐਵੇਂ ਰੌਲਾ ਪਾਈ ਜਾਂਦੇ ਹੋ ਮੀਡੀਆ ਵਾਲੇ, ਹਾਂਜੀ ਤੁਹਾਡਾ ਕੀ ਹੈ, ਸਭ ਕੁਝ ਠੀਕ ਹੈ, ਬਦਲੀਆਂ ਹੁੰਦੀਆਂ ਰਹਿੰਦੀਆਂ, ਤਬਦੀਲੀਆਂ ਹੁੰਦੀਆਂ ਰਹਿੰਦੀਆਂ। ਮੈਨੂੰ ਲੱਗਦਾ ਜਿਸ ਢੰਗ ਦੇ ਨਾਲ ਇਹਨਾਂ ਨੇ ਵਿਰੋਧੀ ਧਿਰ ਦੇ ਨੇਤਾ ਬਦਲੇ, ਇੰਨੀ ਤਾਂ ਛੇਤੀ ਤਾਂ ਕੀ ਕਹਿੰਦੇ ਮਾਂ ਨਵ ਜੰਮੇ ਪੁੱਤ ਦਾ ਡੈਪਰ ਨਹੀਂ ਬਦਲਦੀ, ਕੱਛੀ ਨਹੀਂ ਬਦਲਦੀ।
ਬਿਲਕੁਲ ਬਿਲਕੁਲ ਬਿਲਕੁਲ।
ਸੋ ਖਹਿਰਾ ਨੇ ਜੋ ਅੱਜ ਮੇਨ ਗੱਲ ਕਹੀ ਹੈ ਜੀ ਉਹਨਾਂ ਨੇ ਕਿ ਲੋਕਾਂ ਦੀ ਲੜਾਈ ਹੋਰ ਤੇਜ਼ ਹੋਏਗੀ, ਸੋ ਆਖਰੀ ਫੈਸਲਾ ਕਹਿੰਦੇ ਲੋਕਾਂ ਨੇ ਕਰਨਾ। ਮੇਰੇ ਵਿਰੋਧੀ ਧਿਰ ਆਗੂ ਮੁੜ ਬਣਨ ਦਾ ਇਰਾਦਾ ਨਹੀਂ ਹੈ, ਪਰ ਗੈਰ ਜਮਹੂਰੀ ਫੈਸਲੇ ਦਾ ਮੁਲਾਂਕਣ ਕਰੇ। ਆਮ ਆਦਮੀ ਪਾਰਟੀ ਦੇ ਵਿਧਾਇਕ ਆਪਣੀ ਜ਼ਮੀਰ ਦੀ ਆਵਾਜ਼ ਸੁਣਨ। ਮੈਂ ਸਾਰੇ ਵਿਧਾਇਕਾਂ ਨੂੰ ਕਿਹਾ ਕਿ ਜੇਕਰ ਮੇਰਾ ਕੋਈ ਕਸੂਰ ਆ ਤਾਂ ਮੈਨੂੰ ਦੱਸਣ। ਸੋ ਨਾਲ ਦੀ ਨਾਲ ਢਿੱਲੋਂ ਸਾਹਿਬ ਇਹ ਵੀ ਫੈਸਲਾ ਕਰ ਲਿਆ 2 ਅਗਸਤ, ਮੈਂ ਇਹ ਵੀ ਬੜੀ ਛੇਤੀ ਹੈ ਕਿ ਬਹੁਤ ਜਲਦੀ ਇਹਨਾਂ ਨੇ ਇਹ ਕਿਹਾ ਕਿ 2 ਅਗਸਤ ਨੂੰ ਜਿਹੜਾ ਬਠਿੰਡਾ 'ਚ ਕਹਿੰਦੇ ਅਸੀਂ ਆਪਦੀ ਕਨਵੈਨਸ਼ਨ ਰੱਖੀ ਆ। ਸੋ ਕਿੰਨਾ ਕੁ ਇਕੱਠ ਕਰ ਪਾਉਂਦੇ ਨੇ, ਇਹ ਵੀ ਇੱਕ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ। ਸੋ ਉਹ ਆਪਾਂ ਦੇਖਦੇ ਹਾਂ ਜੇ ਪਾਰਟੀ ਟੁੱਟਦੀ ਹੈ ਤਾਂ ਵਿਰੋਧੀ ਧਿਰ ਤਾਂ ਫਿਰ ਉੱਡ ਗਈ, ਜੇ ਦੋ ਜਾਂ ਤਾਂ ਫਿਰ ਸਾਰੇ ਵਿਧਾਇਕ ਹੀ ਕਹਿ ਦੇਣ ਵੀ ਅਸੀਂ ਤਾਂ ਆਮ ਆਦਮੀ ਪਾਰਟੀ ਦੇ ਹੈ ਨਹੀਂ, ਇਹ ਤਾਂ ਨਵੀਂ ਪਾਰਟੀ ਫਾਰਮ ਕਰ ਲਈ, ਫਿਰ ਭਾਵੇਂ ਕੁਛ, ਫਿਰ ਮੈਨੂੰ ਲੱਗਦਾ ਜਮਾਂ ਉਹ ਵੀ
ਨਹੀਂ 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 ਨਹੀਂ, ਉਹ ਵੀ ਹੱਲ ਹੈਗਾ।
ਜੀ
ਜੇ ਬਹੁ ਗਿਣਤੀ ਵਿਧਾਇਕ ਹੋ ਕੇ ਇਕੱਠੇ ਫੈਸਲਾ ਕਰ ਲੈਣ ਤੇ ਉਹ ਸਪੀਕਰ ਨੂੰ ਲਿਖ ਕੇ ਦੇ ਦੇਣ ਕਿ ਸਾਡਾ ਲੀਡਰ ਤਾਂ ਸੁਖਪਾਲ ਸਿੰਘ ਖਹਿਰਾ ਹੈ ਜਾਂ kanwar sandhu ਹੈ, ਤਾਂ ਫਿਰ ਵਧੀਆ ਰਹੂ।
ਜੀ ਹਾਂ ਫਲਾ ਖੈਰ ਹੈ। ਹੂੰ ਹੂੰ
ਤੇ ਮੇਰੇ ਖਿਆਲ ਮੁਤਾਬਕ ਰਹਿਣਾ ਇਹੀ ਚੰਗਾ ਹੈ ਕਿ ਨਾ ਤਾਂ ਜਿਹੜਾ ਹੁਣ kejriwal ਹੋਰਾਂ ਨੇ ਬਣਾਇਆ ਉੱਥੋਂ ਟਵੀਟ ਰਾਹੀਂ ਉਹਨੂੰ ਵੀ ਛੱਡ ਦੇਣ ਤੇ ਸੁਖਪਾਲ ਸਿੰਘ ਖਹਿਰਾ ਨੂੰ ਵੀ ਛੱਡ ਦੇਣ।
ਜੀ ਹੂੰ ਹੂੰ
ਬਿਹਤਰ ਇਹ ਹੈ ਕਿ ਵਿਧਾਇਕ ਆਪਦੇ ਚੋਂ ਕਿਸੇ ਹੋਰ ਨੂੰ ਚੁਣ ਲੈਣ ਤਾਂ ਕਿ ਦਿੱਲੀ ਨੂੰ ਵੀ ਪਤਾ ਲੱਗ ਜੇ।
ਹੂੰ ਹੂੰ ਜੀ
ਤੇ ਜਿਵੇਂ ਖਹਿਰਾ ਸਾਹਿਬ ਕਹਿੰਦੇ ਮੇਰਾ ਇਰਾਦਾ ਕੋਈ ਨਹੀਂਗਾ ਬਣਦਾ, ਉਹਦੀ ਵੀ ਉਹ ਵੀ ਇੱਕ ਤਿਆਗ ਵਾਲੀ ਗੱਲ ਹੋ ਜੂ ਕਿ ਮੇਰਾ ਤਿਆਗ ਆ, ਦੇਖੋ ਮੈਂ ਕੁਰਸੀਆਂ ਦੇ ਮਗਰ ਨਹੀਂ ਫਿਰਦਾ।
ਹੂੰ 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 ਹੂੰ
ਦਿੱਲੀ ਵਾਲਿਆਂ ਨੂੰ ਸਬਕ ਸਿਖਾਉਣ ਵਾਸਤੇ ਬਿਹਤਰ ਹੈ ਕਿ ਜੇ ਮੈਜੋਰਿਟੀ ਵਿਧਾਇਕ ਆਪਸ ਵਿੱਚ ਕਰ ਲੈਣ। ਮੈਨੂੰ ਡਰ ਲੱਗਦਾ ਪਰ ਕਿ ਜਿਹੜੇ ਅੱਜ ਵਾਲੇ 10 ਵਿਧਾਇਕ ਹੈ ਨਾ, ਇਹਨਾਂ 10 ਵਿਧਾਇਕਾਂ ਦੇ ਵਿੱਚੋਂ ਕੱਲ੍ਹ ਸਵੇਰ ਤੱਕ ਕਿੰਨੇ ਖੜਨਗੇ।
ਹੂੰ ਜੀ। ਤੇ ਸਾਹਿਬ ਮੈਂ ਇੱਕ ਚੀਜ਼ ਹੋਰ ਦੱਸਦਾ ਵੀ ਮੈਨੂੰ ਬੜੀ ਇੰਟਰਸਟਿੰਗ ਗੱਲ ਪਤਾ ਲੱਗੀ। ਬੰਦਾ ਕਹਿੰਦਾ ਵੀ ਨਾਂ ਤਾਂ ਲਿਓ ਨਾ, ਕਹਿੰਦੇ manish sisodia ਨੇ ਪਰਸੋਂ ਜਦੋਂ ਫੋਨ ਕੀਤੀ ਹੈ ਨਾ ਫੈਸਲਾ ਲੈਣ ਤੋਂ ਪਹਿਲਾਂ, ਕਹਿੰਦੇ ਵਿਧਾਇਕਾਂ ਨੂੰ ਨੇ ਸਿੱਧੇ ਕੀਤਾ, ਕਹਿੰਦਾ ਹਾਂ ਜਾਂ ਨਾ ਦੱਸੋ, ਕਹਿੰਦਾ ਵੀ ਤੁਸੀਂ ਮੈਂ ਫੈਸਲਾ ਲੈ ਲਿਆ।
ਹੂੰ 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 ਹੂੰ
ਇੱਕ ਵਿਧਾਇਕ ਨੇ ਕਹਿਤਾ ਜੀ ਘੱਟੋ ਘੱਟ ਅਸੀਂ ਸਾਨੂੰ ਆਪਸ ਵਿੱਚ ਤਾਂ ਸਿਰ ਜੋੜ ਲੈਂਦੇ ਹੋ। ਕਹਿੰਦਾ ਤੂੰ ਕਾਹਨੂੰ ਨਹੀਂ ਗੱਲ, ਕਹਿੰਦਾ ਤੂੰ ਮੈਨੂੰ ਕਹਿ ਵੀ ਤੂੰ ਮੇਰੇ ਨਾਲ ਸਹਿਮਤ ਹੈ ਜਾਂ ਨਹੀਂ, ਬਸ ਦੋ ਗੱਲਾਂ ਕਰ।
ਹੂੰ ਹੂੰ ਬਿਲਕੁਲ ਬਿਲਕੁਲ।
ਸੋ ਪੂਰੀ ਡਿਕਟੇਟਰਸ਼ਿਪ ਚੱਲੀ ਹੈ ਜੀ।
ਨਾ ਨਾ ਚਲਾਇਆ ਉਹਨਾਂ ਨੇ, ਇਸੇ ਤਰ੍ਹਾਂ ਹੀ ਚਲਾਇਆ ਉਹਨਾਂ ਨੇ ਵੀ ਅਸੀਂ ਦਿੱਲੀ ਵਾਲਾ ਡੰਡਾ ਚਲਾਉਣਾ ਹੈ। ਬਿਲਕੁਲ।
98149 ਤੇ ਆਉਣੇ ਰੋ ਜੀ ਤੁਸੀਂ ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਹਿਬ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜੀ
ਥੋੜਾ ਜਿਹਾ ਮੈਂ 1.5 ਮਿੰਟ ਲਾਉਂਗਾ ਤੁਹਾਡਾ।
ਲਓ ਜੀ, ਲਓ ਲਓ ਲਓ
ਕਾਫੀ ਗੱਲ ਇੱਕ ਤਾਂ ਜਿਹੜਾ ਆਪਾਂ ਕਹਿੰਦੇ ਕਿ ਤੁਸੀਂ ਕਿਹਾ ਕਿ ਪਾਰਟੀ 'ਚ ਸੰਵਿਧਾਨ ਨਹੀਂ ਗਾ, ਕੁਛ ਵੀ ਨਹੀਂ ਹੈਗਾ ਹਨਾ, ਵੀ ਦਿੱਲੀ ਵਾਲੇ ਮਨਮਰਜ਼ੀਆਂ ਕਰਦੇ ਆ।
ਜੀ
ਤੁਸੀਂ ਦੇਖੋ ਵੀ ਕਿਹੜੀ ਪਾਰਟੀ ਦਾ ਵਿਧਾਇਕ ਆ, ਜਿਵੇਂ kanwar sandhu ਸਾਹਿਬ MLA ਦੀ ਤਨਖਾਹ ਵੀ ਲੈਂਦੇ ਆ, ਨਾਲ ਦੀ ਨਾਲ ਇੱਕ ਆਪਣੀ ਪੱਤਰਕਾਰੀ ਵੀ ਕਰੀ ਜਾਂਦੇ ਆ, ਠੀਕ ਆ।
ਜੀ।
ਔਰ ਖਹਿਰਾ ਸਾਹਿਬ ਸਭ ਤੋਂ ਮਗਰੋਂ ਆਏ ਆ, ਇਹ ਤਾਂ ਆਪਾਂ ਨੂੰ ਪਤਾ ਹਨਾ।
ਹੂੰ ਹੂੰ
ਔਰ ਉਹਨਾਂ ਨੂੰ ਪਾਰਟੀ ਨੇ ਸਭ ਤੋਂ ਅੱਗੇ ਅਹੁਦਾ ਦਿੱਤਾ। ਪਹਿਲਾਂ ਜਦੋਂ ਮਾਨ ਸਾਹਿਬ ਨੂੰ ਪ੍ਰਧਾਨ ਬਣਾਇਆ, ਉਹਨਾਂ ਨੇ ਫਟਾਫਟ ਚੀਫ ਵਿਪ ਤੋਂ ਆਪਣਾ ਅਸਤੀਫਾ ਦੇ ਦਿੱਤਾ, ਕਿਉਂਕਿ ਉਹਨਾਂ ਦੇ ਅੰਦਰ ਅਹੁਦਿਆਂ ਦੀ ਲਾਲਸਾ ਤਾਂ ਹੈਗੀ ਆ, ਇਹਦੇ 'ਚ ਕੋਈ ਸ਼ੱਕ ਨਹੀਂ ਕੀਤਾ ਜਾ ਸਕਦਾ।
ਹੂੰ ਹੂੰ
ਗੱਲਾਂ ਕਰਨ ਨੂੰ ਜੋ ਮਰਜ਼ੀ ਕਰਨ, ਠੀਕ ਆ।
ਜੀ।
ਔਰ ਸਭ ਤੋਂ ਅੱਗੇ ਦਾ ਉਹਨਾਂ ਨੂੰ ਅਹੁਦਾ ਦਿੱਤਾ। ਔਰ ਕਿੰਨੇ ਵੇਰੀ ਪਾਰਟੀ ਦੇ ਜਿਹੜੇ ਜਿੰਨੀਆਂ ਵੀ ਉਹਨਾਂ ਨੇ ਕਾਨਫਰੰਸਾਂ ਕੀਤੀਆਂ, ਕੀ ਤੁਸੀਂ ਮਤਲਬ ਢਿੱਲੋਂ ਸਾਹਿਬ ਤੁਸੀਂ ਇਹ ਰਾਜਨੀਤੀ ਦੀ ਡੂੰਘੀ ਸਮਝ ਰੱਖਦੇ ਹੋ, ਕੀ ਰਾਜਨੀਤਿਕ ਪਾਰਟੀਆਂ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਹੋਣ ਦੇ ਨਾਲ ਕੀ ਇਹ ਕੋਈ ਚੰਗੀ ਗੱਲ ਆ ਕਿ ਤੁਸੀਂ ਪਾਰਟੀ ਦੇ ਖਿਲਾਫ ਬੋਲੀ ਜਾਓ ਤੇ ਔਰ ਫਿਰ ਵੀ ਤੁਹਾਨੂੰ ਅਹੁਦਾ ਦਿੱਤਾ ਹੋਇਆ, ਤੇ ਹੁਣ ਜਦੋਂ ਅਹੁਦਾ ਹਟਾਇਆ ਗਿਆ ਤੇ ਕੀ ਹੋ ਹੱਲਾ ਮੱਚਿਆ, ਜਾਂ ਉਦੋਂ ਪਹਿਲਾਂ ਮਾਹੌਲ ਪਾਲ ਸਿੰਘ ਜੀ ਨੇ ਬਣਾ ਲਿਆ ਸੀਗਾ, ਉਹਦੇ 'ਚ ਵੀ ਉਹ ਵੀ ਜਿਹੜੇ ਰਾਜਨੀਤਿਕ ਸੂਝ-ਬੂਝ ਰੱਖਦੇ ਆ, ਉਹ ਬਹੁਤ ਠੀਕ ਆ, ਇਮੋਸ਼ਨਲ ਤੌਰ ਤੇ ਲੋਕੀ ਆਪਣਾ ਜੁੜੇ ਹੁੰਦੇ ਆ, ਉਹਨਾਂ ਨੂੰ ਆਪਣੇ ਪੰਜਾਬੀ ਇਮੋਸ਼ਨਲ ਤੌਰ ਤੇ ਜੁੜ ਜਾਂਦੇ, ਉਹਨਾਂ ਨੂੰ ਉਹ ਟਾਈਮ ਦੀ ਟਾਈਮ ਉਹ ਚੀਜ਼ ਚੰਗੀ ਲੱਗਦੀ ਆ।
ਹੂੰ ਹੂੰ
ਇੱਕ ਥੋੜਾ ਜਿਹਾ ਜੇ ਪਿਛੋਕੜ ਤੇ ਆਈਏ ਢਿੱਲੋਂ ਸਾਹਿਬ, ਇਹਦਾ ਵੀ ਐਨਾਲਿਸਿਸ ਤੁਸੀਂ ਕਰਿਓ ਇੱਕ ਖਹਿਰਾ ਸਾਹਿਬ ਨੇ ਬਿਲਕੁਲ ਇਲੈਕਸ਼ਨ ਤੋਂ ਪਹਿਲਾਂ ਵੀ ਬਿਆਨ ਦਿੱਤਾ ਸੀ, ਜਿਹਦੇ ਨਾਲ ਕੁਝ ਸੀਟਾਂ ਦਾ ਨੁਕਸਾਨ ਵੀ ਹੋਇਆ ਕਿ ਦਿੱਲੀ ਵਾਲੇ ਸਾਡੇ ਤੇ ਆਹ ਕਰਦੇ ਆਹ ਕਰਦੇ, ਹਨਾ। ਔਰ ਇਹ ਕਿਤੇ ਨਾ ਕਿਤੇ ਪ੍ਰਸ਼ਾਂਤ ਕਿਸ਼ੋਰ ਨੂੰ ਵੀ ਮਿਲੇ ਸੀ ਇਲੈਕਸ਼ਨ ਤੋਂ ਪਹਿਲਾਂ, ਉਹ ਇੱਥੇ ਮੰਨ ਕੇ ਵੀ ਗਏ ਆ ਇਹ Radio ਤੇ, ਠੀਕ ਹੈ।
ਹੂੰ ਹੂੰ
ਔਰ ਤੀਸਰੀ ਗੱਲ ਆ ਕਿ ਇਹਨਾਂ ਦੀ ਸੀਟ ਤੇ ਕਾਂਗਰਸ ਦਾ ਬੰਦਾ ਨਹੀਂ, ਉਹਨੂੰ ਸਿਰਫ ਤੇ ਸਿਰਫ 5000 ਵੋਟ ਪਈ ਆ, ਈਵਨ ਕਿ ਜ਼ਮਾਨਤ ਜ਼ਬਤ ਹੋਈ ਆ। ਜੇ ਬੀਬੀ ਜਗੀਰ ਕੌਰ ਖੜੀ ਹੁੰਦੀ, ਕੀ ਖਹਿਰਾ ਸਾਹਿਬ ਜਿੱਤਣ ਦੇ ਕਾਬਲ ਆ?
ਹੂੰ ਹੂੰ
ਜਾਂ ਜੇ ਹੁਣ ਇਲੈਕਸ਼ਨ ਲੜਦੇ ਆ, ਕੀ ਉਹ ਜਿੱਤਣ ਦੇ ਕਾਬਲ ਆ? ਜਾਂ ਉਹ ਜਿਹੜਾ ਇਕੱਠ ਰੱਖ ਰਹੇ ਉਹ ਆਪਣੇ ਏਰੀਏ 'ਚ ਕਿਉਂ ਨਹੀਂ ਰੱਖ ਰਹੇ? ਉਹ ਬਠਿੰਡੇ ਨੂੰ ਟਾਰਗੇਟ, ਮਾਲਵੇ ਨੂੰ ਜਿਹੜਾ ਆਮ ਆਦਮੀ ਪਾਰਟੀ ਦਾ ਗੜ੍ਹ ਆ, ਉੱਧਰ ਨੂੰ ਫੇਰ ਉਹ ਸੰਨ ਲਾਉਣ ਦੀ ਟਰਾਈ ਕਰ ਰਹੇ ਆ, ਠੀਕ ਆ ਜੀ।
ਨਾ ਡਬ
ਇੱਕ ਲਾਸਟ ਗੱਲ ਇਹ ਆ ਕਿ ਕੀ ਸੁਖਪਾਲ ਸਿੰਘ ਖਹਿਰਾ ਦੇ ਆਪਣੇ ਹਲਕੇ ਦੇ ਵਿੱਚ ਜਿੰਨੇ ਸਕੂਲ ਆ ਜਾਂ ਸਰਕਾਰੀ ਹਸਪੀਟਲ ਆ, ਕੀ ਉਹਨਾਂ 'ਚ ਟੀਚਰ ਡਾਕਟਰ ਪੂਰੇ ਆ? ਜਾਂ ਉਹਨਾਂ ਦੀ ਉੱਥੇ ਵੀ ਕੀ ਹੈਗਾ, ਉਹ ਵੀ ਵਾਰ-ਵਾਰ ਮਾਲਵੇ ਨੂੰ ਭੱਜਦੇ ਆ, ਜਦਕਿ ਇਹ ਇਕੱਠ ਦੁਆਬੇ 'ਚ ਕਿਉਂ ਨਹੀਂ ਉੱਧਰ ਰੱਖ ਕੇ ਆਪਣੀ, ਨਾਲੇ ਤਾਂ ਬੰਦੇ ਦਾ ਏਰੀਆ ਹੁੰਦਾ, ਬੰਦੇ ਦਾ ਪਤਾ ਲੱਗ ਜਾਂਦਾ ਹੈਗਾ ਕਿ ਕਿੰਨੇ ਕੁ ਪਾਣੀ 'ਚ ਆ। ਇਹ ਸਾਰਾ ਕੁਝ ਹੋ ਤਾਂ ਅੰਡਰ ਕਵਰ, ਇਹ ਇੱਕ ਸਿਆਸਤ ਹੀ ਹੋ ਰਹੀ ਹੈ ਨਾ। ਦਿਖਾਉਣ ਨੂੰ ਚਿਹਰਾ ਜੋ ਮਰਜ਼ੀ ਦਿਖਾਈ ਜਾਣ ਸੁਖਪਾਲ ਸਿੰਘ ਖਹਿਰਾ ਆਪਣਾ ਬਾਹਰ, ਪਰ ਹੈ ਤਾਂ ਇੱਕ ਸਿਆਸਤ ਆ। ਇਹਨੂੰ ਲੋਕ ਥੋੜੇ ਟਾਈਮ ਬਾਅਦ ਸਮਝ ਲੈਣਗੇ ਮੈਨੂੰ ਲੱਗਦਾ। ਹਜੇ ਥੋੜਾ ਭਾਵਕ ਆ ਇਹ ਜਿਹੜਾ ਨਿੱਤਰ ਕੇ ਜਦੋਂ ਸਾਹਮਣੇ ਆਊਗਾ। ਬਾਕੀ ਮੈਂ ਤੁਹਾਡੇ ਇਹਨਾਂ ਗੱਲਾਂ ਤੇ ਜ਼ਰੂਰ ਅਗਲੀ ਕਾਲ ਲੈਣ ਤੋਂ ਪਹਿਲਾਂ ਵਿਚਾਰ ਜ਼ਰੂਰ ਦੇ ਦਿਓ ਢਿੱਲੋਂ ਸਾਹਿਬ, ਕਿ ਇਹਨਾਂ ਦੇ ਵਿੱਚ ਕਿੰਨੀ ਕੁ ਗੱਲਾਂ 'ਚ ਸੱਚਾਈ।
ਜੀ, ਮਿਹਰਬਾਨੀ ਜੀ।
ਬਿਲਕੁਲ ਜੀ ਬਿਲਕੁਲ, ਤੁਹਾਡੀਆਂ ਬਹੁਤ ਸਾਰੀਆਂ ਗੱਲਾਂ ਨਹੀਂ, ਸਾਰੀਆਂ ਗੱਲਾਂ ਦਰੁਸਤ ਹੈ।
ਹੂੰ ਹੂੰ ਦਰੁਸਤ ਨੇ।
ਤੇ ਤੁਸੀਂ ਹੁਣ ਸਾਡੇ ਪ੍ਰੋਗਰਾਮਾਂ ਨੂੰ ਯਾਦ ਕਰੋ, ਜਦੋਂ ਸੁਖਪਾਲ ਸਿੰਘ ਖਹਿਰਾ ਨੂੰ ਲਿਆ ਉਦੋਂ ਵੀ ਇਹ ਗੱਲਾਂ ਆਈਆਂ ਸੀ।
ਹੂੰ ਹੂੰ ਜੀ।
ਉਦੋਂ ਵੀ ਮੈਂ ਇਹ ਗੱਲ ਕਹੀ ਸੀ, ਮੈਂ ਇਹ ਗੱਲ ਵੀ ਕਹੀ ਸੀ ਕਿ ਸੁਖਪਾਲ ਸਿੰਘ ਖਹਿਰੇ ਦਾ ਪਿਛੋਕੜ ਦੇਖ ਲਿਆ ਜਾਵੇ। ਸੁਖਪਾਲ ਸਿੰਘ ਖਹਿਰੇ ਦੇ ਬਾਪ ਜਿਹੜੇ ਸੀਗੇ ਸਰਦਾਰ ਸੁਖਜਿੰਦਰ ਸਿੰਘ, ਉਹ ਪੁਲਿਸ ਅਧਿਕਾਰੀ ਸੀ ਤੇ ਉਹਨਾਂ ਨੂੰ ਜਿਹੜਾ ਡਿਸਮਿਸ ਕੀਤਾ ਸੀ ਉਹ ਕਰਪਸ਼ਨ ਦੇ ਦੋਸ਼ਾਂ ਤਹਿਤ ਕੀਤਾ ਸੀ।
ਪੁਲਿਸ ਅਧਿਕਾਰੀ।
ਇਹ ਗੱਲ ਵੀ ਇਸੇ ਪ੍ਰੋਗਰਾਮ ਦੇ ਵਿੱਚ ਕਹੀ ਗਈ ਸੀ। ਅਗਲੀ ਗੱਲ ਸ਼ਾਇਦ ਤੁਸੀਂ ਜਿਹੜੀ ਗੱਲ ਨੂੰ ਸਾਰੀ ਆਮ ਆਦਮੀ ਪਾਰਟੀ ਨੇ Punjab ਦੇ ਵਿੱਚ ਬਹੁਤ ਵੱਡਾ ਇੱਕ ਬਣਾਇਆ ਸੀ ਏਜੰਡਾ, ਰਾਣਾ ਗੁਰਜੀਤ ਸਿੰਘ ਦੇ ਖਾਨ ਸਾਮਿਆਂ ਦਾ ਠੇਕੇਦਾਰ ਬਣਨਾ ਰੇਤੇ ਦੀਆਂ ਖੱਡਾਂ ਦੇ, ਉਹਨੂੰ ਖਹਿਰਾ ਸਾਹਿਬ ਨੇ ਸਾਰਾ ਕੁਝ ਚੱਕਿਆ ਸੀ ਤੇ ਉਸ ਵੇਲੇ ਇੱਕ ਇੱਕ ਦਿਨ ਵੀ ਦੀ ਖਹਿਰਾ ਸਾਹਿਬ ਤਿੰਨ ਤਿੰਨ ਪ੍ਰੈਸ ਕਾਨਫਰੰਸਾਂ ਕਰਦੇ ਹੁੰਦੇ ਸੀ।
ਹੂੰ ਹੂੰ ਜੀ ਜੀ। ਤਿੰਨ ਤਿੰਨ ਕਰ ਦਿੰਦੇ ਸੀ।
ਉਦੋਂ ਵੀ ਇਹ ਗੱਲ ਚੱਲੀ ਸੀ ਕਿ ਆਮ ਆਦਮੀ ਪਾਰਟੀ ਦਾ ਏਜੰਡਾ ਕੀ ਇੱਕ ਬੰਦੇ ਨੂੰ ਟਾਰਗੇਟ ਕਰਨਾ।
ਹੂੰ ਹੂੰ
ਸ਼ਾਇਦ ਤੁਸੀਂ ਗੱਲ ਸੁਣੀ ਨਾ ਹੋਵੇ, ਉਦੋਂ ਮੈਂ ਗਾਣੇ ਦੇ ਵਿੱਚ ਥੋੜ੍ਹੀ ਜਿਹੀ ਵਲ ਫਿਰ ਪਾ ਕੇ ਕਿਹਾ ਸੀ ਕਿ ਜਿਹੜੀ ਖੱਡ ਦਾ ਸਭ ਤੋਂ ਵੱਡਾ ਰੌਲਾ ਹੈ ਉਹ ਖੱਡ ਰਾਣੇ ਗੁਰਜੀਤ ਤੋਂ ਪਹਿਲਾਂ ਹੁੰਦੀ ਕਿਹਦੇ ਕੋਲੇ ਸੀ,
ਹੂੰ ਹੂੰ ਇਹ ਵੀ ਵੇਖਣ ਵਾਲੀ ਗੱਲ ਸੀ।
ਇਹ ਵੀ ਦੇਖ ਲਓ ਤੇ ਖਹਿਰੇ ਦੇ ਨਾਲ ਉਹਦੀ ਰਿਸ਼ਤੇਦਾਰੀ ਕੀ ਹੈ।
ਹੂੰ ਹੂੰ ਹੂੰ
ਜੇ ਸੱਚੀ ਗੱਲ ਪੁੱਛਣੀ ਹੈ ਮੈਥੋਂ, ਕਿਉਂਕਿ ਇਸ ਵੇਲੇ ਜਜ਼ਬਾਤੀ ਹੈ ਲੋਕ ਸਾਰੇ, ਜਿਵੇਂ ਪਹਿਲਾਂ ਗੱਲ ਪੈਂਦੇ ਹੁੰਦੇ ਸੀ ਹੁਣ ਫੇਰ ਪੈਣੇ ਸ਼ੁਰੂ ਹੋ ਜਾਣਗੇ। ਤੁਸੀਂ ਆਓ ਆਓ ਫੇਰ ਗੱਲ ਕਰ ਲਓ, ਮੈਂ ਤੁਹਾਨੂੰ ਦੱਸ ਦੂੰ ਵੀ ਕੌਣ ਸੀ, ਲੜਾਈ ਕੀ ਸੀ।
ਹੂੰ
ਸੋ ਕੁੱਲ ਮਿਲਾ ਕੇ ਸਾਨੂੰ ਦੇਖਣ ਵਾਲੀ ਗੱਲ ਹੈ ਕਿ ਨਾ ਦੁੱਧ ਧੋਤਾ ਉਹ ਹੈ ਤੇ ਨਾ ਦੁੱਧ ਧੋਤੇ ਉਹ ਹੈ। ਇਨ ਫੈਕਟ ਇਹ ਹੈ ਕਿ ਆਮ ਆਦਮੀ ਪਾਰਟੀ ਇੱਕ ਇਮੋਸ਼ਨਲਸ ਦੀ ਪਾਰਟੀ ਸੀ, ਜਿਹੜੀ ਪਾਰਟੀ ਦੇ ਕੋਲੇ ਉਹ ਇਹ ਤਾਂ ਗੱਲ ਕਹਿੰਦੇ ਹੈ ਕਿ ਅਸੀਂ ਕਰਪਸ਼ਨ ਰਹਿਤ ਹਕੂਮਤ ਦੇਵਾਂਗੇ, ਲੇਕਿਨ ਨਾਲ ਇਹ ਵੀ ਗੱਲ ਕਹਿੰਦੇ ਆ ਕਿ ਇਸੇ ਭਾਰਤੀ ਕਨਸਟੀਟਿਊਸ਼ਨ ਦੇ ਹੁੰਦਿਆਂ ਇਹਦੇ ਤਹਿਤ ਅਸੀਂ ਕੰਮ ਕਰਕੇ ਕਰਪਸ਼ਨ ਰਹਿਤ ਸਰਕਾਰ ਦੇ ਦਿਆਂਗੇ।
ਜੀ
ਮੈਂ ਉਸ ਵੇਲੇ ਵੀ ਇਹ ਗੱਲ ਕਹਿੰਦਾ ਸੀ ਕਿ ਬਗੈਰ ਕਿਸੇ ਸੋਲਿਡ ਪ੍ਰੋਗਰਾਮ ਤੋਂ, ਬਗੈਰ ਕਿਸੇ ਸੋਲਿਡ ਵਿਚਾਰਧਾਰਾ ਤੋਂ ਤੁਸੀਂ ਰਾਮ ਰਾਜ ਕਾਇਮ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ।
ਇਹ ਸਿਰਫ ਤੇ ਸਿਰਫ ਲੋਕਾਂ ਦੇ ਜਿਹੜੇ ਇਮੋਸ਼ਨਸ ਹੈ, ਲੋਕਾਂ ਦੇ ਜਿਹੜੇ ਜਜ਼ਬਾਤ ਹੈ, ਜਜ਼ਬਾਤਾਂ ਦੇ ਨਾਲ ਖਿਲਵਾੜ ਹੈ। ਤੁਸੀਂ ਕਿਆਸ ਕਰੋ ਭਾਈਜਾਨ, ਜੇ ਕਿਤੇ ਸੱਚੀ ਮੁੱਚੀ ਆਮ ਆਦਮੀ ਪਾਰਟੀ ਦੀ Punjab 'ਚ ਸਰਕਾਰ ਬਣ ਜਾਂਦੀ ਤੇ ਫਿਰ ਚਾਹੇ ਸੁਖਪਾਲ ਸਿੰਘ ਖਹਿਰਾ ਤੇ ਚਾਹੇ ਦੁਰਗੇਸ਼ ਪਾਠਕ ਤੇ ਚਾਹੇ ਸੰਜੇ ਸਿੰਘ, ਤੇ ਹੁਣ ਤੱਕ Punjab ਦੀ ਹਾਲਤ ਕੀ ਹੋਈ ਹੁੰਦੀ? ਇਹ ਵੀ
ਇਹ ਇੱਥੋਂ ਹੀ ਅੰਦਾਜ਼ਾ ਹਜੇ ਤਾਂ ਵਿਰੋਧੀ ਧਿਰ ਦੀਆਂ ਕੱਛੀਆਂ ਇੰਨੀਆਂ ਬਦਲਤੀਆਂ ਇਹਨਾਂ ਨੇ।
ਇੱਥੇ ਤੇ ਸਿਰਫ ਉਹੀ ਹੈ। ਚਲੋ ਬਾਕੀ ਮੰਨ ਲਓ ਆਪਾਂ, ਜਿਸ ਵੇਲੇ ਹਰਵਿੰਦਰ ਸਿੰਘ ਫੂਲਕਾ ਨੂੰ ਹਟਾ ਕੇ ਇਹਨੂੰ ਇੰਚਾਰਜ ਲਾਇਆ ਗਿਆ ਸੀ, ਇਹਨੂੰ ਲੀਡਰ ਆਫ ਆਪੋਜੀਸ਼ਨ ਬਣਾਇਆ ਗਿਆ ਸੀ, ਉਹ ਵੀ ਤਾਂ ਦੇਖਣਾ ਪੈਣਾ, ਉਹ ਵੀ ਤਾਂ ਕਸੂਰ ਦਿੱਲੀ ਵਾਲਿਆਂ ਦਾ ਹੀ ਸੀ ਨਾ।
ਹੂੰ ਹੂੰ ਜੀ ਹੂੰ ਹੂੰ
ਇਹ ਸਾਰੀਆਂ ਚੀਜ਼ਾਂ ਦੇਖਣ ਵਾਲੀਆਂ ਜੀ।
ਹਰਮਲਾਪ ਜੀ ਆਉਣੇ ਰੋ
danewalia ਸਾਹਿਬ, ਬਿਲਕੁਲ ਗੱਲ ਕੀਤੀ ਜੀ ਸਹੀ ਢਿੱਲੋਂ ਸਾਹਿਬ ਨੇ ਵੀ ਕਿਹੜੇ ਉਸੂਲਾਂ ਤੇ ਨੇ।
ਜੀ।
ਅੱਜ ਜਿਹੜੀ ਪ੍ਰੈਸ ਕਾਨਫਰੰਸ ਹੋਈ ਹੈ, ਜੇ ਤੁਹਾਡੇ Radio ਦੇ ਜ਼ਰੀਏ ਮੇਰਾ ਸਵਾਲ ਪਹੁੰਚ ਸਕਦਾ ਇਹਨਾਂ 10 ਐਮਐਲਏਆਂ ਕੋਲ, ਇਹ ਅੱਜ ਗੱਲ ਕਰ ਰਹੇ ਸੀਗੇ ਵੀ ਜੀ ਸਾਡੇ ਕੋਲੋਂ ਪੁੱਛਿਆ ਨਹੀਂ, ਸੰਵਿਧਾਨ ਤੇ ਇਹ ਹੈ ਨਹੀਂ ਉਹ ਹੈ ਨਹੀਂ।
ਹੂੰ ਹੂੰ
ਕੋਈ ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਜਦੋਂ ਤੁਹਾਨੂੰ ਟਿਕਟ ਦਿੱਤੀ ਸੀ ਉਦੋਂ ਕਿਹੜੇ ਸੰਵਿਧਾਨ ਤਹਿਤ ਦਿੱਤੀ ਸੀ?
ਹੂੰ ਹੂੰ
ਰੌਲਾ ਤਾਂ ਉਦੋਂ ਦਾ ਹੀ ਪਿਆ ਹੋਇਆ ਜਦੋਂ ਤੁਹਾਨੂੰ ਸਾਰਿਆਂ ਨੂੰ ਟਿਕਟਾਂ ਦਿੱਤੀਆਂ ਨੇ ਵੀ ਇਹ ਸੰਵਿਧਾਨ ਦੇ ਤਹਿਤ ਨਹੀਂ ਦਿੱਤੀਆਂ ਗਈਆਂ। ਅੱਜ ਘੋੜੀ ਤੋਂ ਲਾਹ ਦਿੱਤਾ ਤਾਂ ਅੱਜ ਹੋ ਗਿਆ ਵੀ ਜੀ ਸੰਵਿਧਾਨ ਲਿਆਓ। ਜਦੋਂ ਆਪ ਨੂੰ ਮਿਲੀ, ਆਪ ਘੋੜੀ ਤੇ ਚੜਾਇਆ ਤਾਂ ਉਦੋਂ ਸ਼ੇਰਵਾਨੀ ਸਮਾਰ ਕੇ ਚੜ੍ਹ ਕੇ ਬਹਿ ਗਏ, ਜਦੋਂ ਲਾਹ ਦਿੰਦੇ ਨੇ ਉਦੋਂ ਕਹਿੰਦੇ ਨੇ ਜੀ ਸੰਵਿਧਾਨ ਲੈ ਕੇ ਆਓ।
ਹੂੰ
ਤੇ ਇਹ ਬੜੀ ਅਜੀਬ ਜੀ ਗੱਲ ਹੈ ਜੀ ਆਮ ਆਦਮੀ ਪਾਰਟੀ ਦੀ।
ਹੂੰ ਇਹ ਵੀ ਬਿਲਕੁਲ ਢਿੱਲੋਂ ਸਾਹਿਬ, ਉਦੋਂ ਇਹ ਸਭ ਕਿਹਾ ਜਾਂਦਾ ਸੀਗਾ ਕਿ ਵਰਕਰ ਅਸੀਂ ਬਦਲਾਂਗੇ, ਵਰਕਰਾਂ ਨੂੰ ਜਿਹੜੇ ਵਲੰਟੀਅਰਸ ਨੂੰ ਟਿਕਟ ਦਿਆਂਗੇ, ਵਲੰਟੀਅਰਸ ਆਪਦਾ ਨੇਤਾ ਤੈਅ ਕਰਨਗੇ।
ਮਿਹਰਬਾਨੀ ਸਰ।
ਪਰ ਉਦੋਂ ਹੀ ਪਤਾ ਲੱਗਿਆ ਸੀਗਾ ਜਦੋਂ ਕਹਿੰਦੇ ਹੁੰਦੇ ਆ ਵੀ ਕਿਸੇ ਕਮਾਂਡੋ ਐਕਸ਼ਨ ਵਾਂਗੂ ਉੱਤੋਂ ਦੜਾ ਦੜ ਦੜਾ ਦੜਾ ਕੇ ਕੀ ਕਹਿੰਦੇ ਆ ਆਪਣੇ ਨਾਲ ਬੜੇ ਉਦੋਂ ਔਖੇ ਵੀ ਹੋ ਗਏ ਸੀ ਕਈ ਭਰਾ ਵੀ ਤੁਸੀਂ ਭਾਈ ਫਲਾਨੇ ਤੇ ਤਵਾ ਲਾਈ ਜਾਂਦੇ, ਫਲਾਨੇ ਤੇ ਲਾਈ ਜਾਂਦੇ।
ਬਿਲਕੁਲ ਬਿਲਕੁਲ ਬਿਲਕੁਲ।
WhatsApp ਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਰ, ਮੈਂ ਗੱਲ ਕਰ ਰਿਹਾ ਸੀ, ਜਿਵੇਂ ਆਪ ਹੁਣੇ ਗੱਲ ਕਰਕੇ ਗਏ ਨੇ, ਇਹ ਕਹਿੰਦੇ ਵੀ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਇੱਕ ਟਾਈਮ ਲੱਗਦਾ ਪਾਰਟਿਕੂਲਰ ਸੀਐਮ ਬਣਨ ਲਈ। ਤੁਸੀਂ ਹੁਣ ਜਿਹੜਾ Punjab ਦਾ ਸਭ ਤੋਂ ਅਮੀਰ ਤੇ ਸਭ ਤੋਂ ਰਾਜਨੀਤਿਕ ਵੱਡਾ ਖਾਨਦਾਨ ਆ, ਉਹਨਾਂ ਦਾ ਚਸ਼ਮੇ ਚਿਰਾਗ, ਠੀਕ ਹੈ ਜੀ, ਜਿਹਨੂੰ ਲੋਲਾ ਪੁੱਤ ਵੀ ਕਹਿੰਦੇ ਆ, ਠੀਕ ਹੈ ਜੀ, ਉਹਨੂੰ ਕਿੰਨੇ ਸਾਲ ਹੋ ਗਏ ਰਾਜਨੀਤੀ 'ਚ ਆਏ ਨੂੰ?
ਜੀ। ਹਾਂ ਹਾਂ ਬਿਲਕੁਲ ਜੀ।
ਜਗਮੀਤ ਬਰਾੜ ਤੋਂ ਹਾਰਿਆ, ਹੁਣ ਤੱਕ ਮਤਲਬ ਹਜੇ ਤੱਕ ਵੀ ਉਹਦਾ ਬਾਪੂ ਉਹਨੂੰ ਕੁਰਸੀ ਨਹੀਂ ਫੜਾ ਰਿਹਾ।
ਹੂੰ
ਹਾਲਾਂਕਿ ਹਾਂ, ਉਹਦੀ ਆਪ ਦਾ ਆਪ ਇਸ ਲਾਇਕ ਨਹੀਂ ਹੈ, ਅਗਲਾ ਬੱਚਾ ਨਹੀਂ ਫੜਾਉਂਦਾ, ਇਹ ਉਮਰ 'ਚ ਲੋਕ Punjab ਉਹਨੂੰ ਫੜਾਉਣ ਨੂੰ ਤਿਆਰ ਆ, ਉਹਨੂੰ ਨਹੀਂ ਫੜਾ ਰਹੇ।
ਨਹੀਂ ਫੜਾ ਰਿਹਾ। ਹੂੰ ਹੂੰ
ਠੀਕ ਹੈ ਜੀ। ਅੱਜ ਕੋਈ ਕਹੇ ਵੀ ਉਹਨੂੰ ਭਾਈ ਸੁੱਖੇ ਨੂੰ ਤੁਸੀਂ ਸੀਐਮ ਦੇ ਉਹ ਜੇ ਅੱਗੇ ਪੇਸ਼ ਕਰ ਦੇਣਗੇ, ਇਹਨਾਂ ਦੀ ਅੱਧੀਆਂ ਵੱਧ ਵੋਟਾਂ ਜਥੇਦਾਰਾਂ ਨੇ ਆਪ ਹੀ ਤੁੜਵਾ ਦੇਣੀਆਂ ਪਿੰਡਾਂ ਵਾਲਿਆਂ ਜਿਹੜੇ ਬੈਠੇ ਆ, ਇਹਨਾਂ ਦੇ ਆਪ ਦੇ ਪੱਕੇ ਨੇ। ਠੀਕ ਹੈ ਜੀ।
ਜੀ।
ਤਾਂ ਕਰਕੇ ਇਹ ਇੱਕ ਪਾਰਟਿਕੂਲਰ ਟਾਈਮ ਲੱਗਦਾ। ਉਹ ਇਮਰਾਨ ਖਾਨ ਨੂੰ ਦੇਖੋ, ਉਹਨੂੰ 22 ਸਾਲ ਦਾ ਸੰਘਰਸ਼ ਲੱਗ ਗਿਆ, ਪਹਿਲੀ ਵਾਰ ਆਪਦੀ ਜ਼ਮਾਨਤ ਵੀ ਜ਼ਬਤ ਕਰਾਈ ਸੀ ਤੇ ਅੱਜ ਸੀਐਮ ਬਣਨ, ਪੀਐਮ ਬਣਨ ਵੇਲੇ। ਤਾਂ ਕਰਕੇ ਇੱਕ ਟਾਈਮ ਲੱਗਣਾ, ਹੌਲੀ ਹੌਲੀ ਸਿੱਖਣਗੇ, ਇੱਕ ਮਜ਼ਬੂਤੀ ਨਾਲ ਚੱਲੀ ਜਾਣਗੇ, ਠੀਕ ਹੈ ਨੀ, ਤਾਂ ਜਾ ਕੇ ਗੱਲ ਬਣਨੀ। ਦੂਜੀ ਜਿਹੜੀ ਗੱਲ ਤੁਸੀਂ ਇਹ ਕਰ ਰਹੇ ਸੀ ਆਪਣੇ ਭਾਈ ਆ ਕਹਿੰਦੇ ਸੀ ਵੀ ਐਂਟੀ ਖਹਿਰਾ ਗੱਲ ਕਰ ਰਹੇ ਨੇ ਨਾ ਢਿੱਲੋਂ ਸਾਹਿਬ।
ਹੂੰ
ਦੇਖੋ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਵਾਂ, ਜਿੰਨਾ ਕੁ ਮੈਨੂੰ ਤਜਰਬਾ, ਜੇ ਤੁਸੀਂ ਕਿਸੇ ਬੰਦੇ ਨੂੰ ਵਾਧਾ ਫੁੱਲਦਾ ਨਹੀਂ ਦੇਖਣਾ ਚਾਹੁੰਦੇ ਨਾ, ਉਹਨੂੰ ਕ੍ਰਿਟੀਸਾਈਜ਼ ਕਰਨਾ ਛੱਡ ਦਿਓ, ਉਹਦੀਆਂ ਜਿਹੜੀਆਂ ਗਲਤੀਆਂ ਨੇ ਉਹਨੂੰ ਕਰੀ ਜਾਣ ਦਿਓ, ਉਹ ਬੰਦਾ ਅੱਗੇ ਵਧ ਨਹੀਂ ਸਕਦਾ, ਠੀਕ ਹੈ ਨਾ, ਆਪਣੇ ਆਪ ਮਰ ਜਾਊਗਾ, ਠੀਕ ਹੈ।
ਹੂੰ ਬਿਲਕੁਲ, ਆਪਣੇ ਮਰ ਜੂਗਾ, ਆਪਣੇ ਮਰ।
ਜੇ ਤੁਸੀਂ ਮਤਲਬ ਤੁਸੀਂ ਚਾਹੁੰਦੇ ਹੋ ਕਿ ਹਾਂ ਇਹ ਬੰਦਾ ਅੱਗੇ ਨਾ ਵਧੇ, ਉਹਨੂੰ ਛੱਡ ਦੱਸੋ ਹੀ ਨਾ।
ਹੂੰ
ਜੇ ਤੁਸੀਂ ਦੱਸੋਗੇ ਆਪਣੇ ਆਪ ਨੂੰ ਇੰਪਰੂਵ ਕਰੂਗਾ, ਠੀਕ ਹੈ ਜੀ।
ਜੀ।
ਤੇ ਦੂਜੀ ਗੱਲ ਇਹ ਹੈ, ਦੇਖੋ ਤੁਸੀਂ ਗੱਲ ਕਰ ਰਹੇ ਹੋ ਵੀ 15 ਦਿਨ 'ਚ ਵੇਵ ਚੇਂਜ ਹੋ ਜਾਏਗੀ, ਮੈਨੂੰ ਤਾਂ ਏਦਾਂ ਲੱਗ ਰਿਹਾ ਕਿ ਇਹ ਸ਼ਾਮ ਹੁੰਦੇ ਹੁੰਦੇ ਵੇਵ ਚੇਂਜ ਹੋਣ ਲੱਗ ਗਈ, ਮਤਲਬ ਜਿਹੜੀ ਖਹਿਰੇ ਵਾਲੀ, ਕਿਉਂਕਿ ਮੈਂ ਦੁਪਹਿਰੇ ਸਾਰੇ ਪੱਤਰਕਾਰ ਆਨਲਾਈਨ ਬੈਠੇ ਸੀ ਤੇ ਮੈਂ ਕਈ ਹਾਂਜੀ
<laughs> ਇਹ ਮੈਨੂੰ ਪਿੜਾਂ ਵਾਲਾ ਬੁੱਲਾ ਲੱਗਦਾ ਨਹੀਂ, ਕਿਉਂ ਬਾਈ ਜੀ? ਮੈਂ ਨਾ ਪਿੜਾਂ ਵਾਲਾ ਬੁੱਲੇ ਦੀ ਗੱਲ ਕਰਦਾ, ਸਾਡੇ ਨਾਲ ਛੋਲੇ ਉਡਾਉਂਦੇ ਨਾ ਤਿੰਨ ਤਿੰਨ ਵਾਰੀ ਧਾੜ ਬਦਲਦੇ। ਹਾਂਜੀ, ਇੱਧਰੋਂ ਉਡਾਉਣ ਲੱਗ ਪੈਂਦੇ ਨੇ, ਹਵਾ ਕਿਤੇ ਪੱਛੋਂ ਆ ਜਾਂਦੀ, ਕਿਤੇ ਪਹਾੜ ਆ ਜਾਂਦਾ, ਕਿਤੇ ਕਿੱਧਰੋਂ ਆ ਜਾਂਦੀ।
ਹਾਂਜੀ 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 ਹਾਂਜੀ
ਇੱਥੋਂ ਤੱਕ ਕੀ ਕਹਿੰਦੇ ਉਡਾਉਂਦੇ ਉਡਾਉਂਦੇ ਕੀ ਕਹਿੰਦੇ ਦੋ ਵਾਰੀ ਹਵਾ ਬਦਲ ਜਾਂਦੀ, ਛੱਜ ਭਰੇ ਭਰੇ ਤੋਂ ਹੀ।
ਹਾਂਜੀ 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 ਹਾਂਜੀ।
<laughs>
ਔਰ ਤੁਸੀਂ ਇਹ ਦੇਖੋ ਕਿ ਜਿਹੜੇ ਉਹ ਲੋਕ ਭਰੇ ਬੈਠੇ ਨੇ ਕੱਲ੍ਹ ਦੇ ਗਾਲਾਂ ਕੱਢੀ ਜਾਂਦੇ ਆ, ਬੁਰੇ ਹਾਲ, ਉਹ ਆਨਲਾਈਨ, ਇਹੀ ਆਨਲਾਈਨ ਤਾਂ ਸਰਕਾਰ ਬਣ ਗਈ ਸੀ ਇਹਨਾਂ ਦੀ।
ਹਾਂ ਹਾਂ ਹਾਂ।
ਤੁਸੀਂ ਅਸਲੀਅਤ 'ਚ ਦੇਖੋ ਵੀ ਆਮ ਲੋਕਾਂ ਦੇ ਵਿੱਚ ਕਿਸੇ ਨੂੰ ਪਤਾ ਖਹਿਰੇ ਵਾਲੇ ਮੁੱਦੇ ਦਾ ਜਾਂ ਕੁਛ ਹੋਰ ਆ?
ਹੂੰ
ਇਹ ਤਾਂ ਆਪਾਂ ਨੈੱਟ ਦੇ ਉੱਤੇ ਕਹੀ ਜਾਂਦੇ ਖਹਿਰੇ ਨਾਲ ਆਏ ਆ, ਖਹਿਰੇ ਨਾਲ ਆਏ ਆ। ਲੋਕਾਂ ਨੇ ਦੇਖੋ ਛੋਟੇਪੁਰ ਨੂੰ ਭੁਲਾਤਾ, ਘੁੱਗੀ ਨੂੰ ਭੁਲਾਤਾ, ਇਹਨੇ ਵੀ ਭੁੱਲ ਜਾਣਾ। ਹੁਣ ਦੇਖੋ ਸਾਡੇ ਇੱਥੇ ਸਾਡੇ ਲੁਧਿਆਣੇ ਦੇ ਨਾਲ ਦਾਖਾ ਹਲਕੇ ਤੋਂ ਇੱਕ ਬੰਦਾ ਜਿਹੜਾ MLA ਬਣਿਆ ਵਾ, ਠੀਕ ਹੈ ਜੀ, ਆਪਣਾ ਫੂਲਕਾ ਸਾਹਿਬ, ਠੀਕ ਹੈ, ਉਹਨਾਂ ਦਾ ਕੋਈ ਰਾਜਨੀਤਿਕ ਪਿਛੋਕੜ ਨਹੀਂ ਹੈਗਾ।
ਹੂੰ ਜੀ। ਹੂੰ ਹੂੰ
ਦੇਖੋ ਇਹ ਬੰਦੇ ਇੱਕ ਪਾਰਟੀ ਦੀ ਦੇਣ ਸੀ, MP election 'ਚ ਖੜਾ ਹੋਇਆ, ਰਵਨੀਤ ਬਿੱਟੂ ਤੋਂ ਦੂਜੇ ਨੰਬਰ ਤੇ ਆ ਗਏ ਸੀ।
ਹੂੰ ਹੂੰ
ਇਹ ਬੰਦਾ ਕਿਸੇ ਟਾਈਮ ਦੇ ਚੌਥੇ ਪੰਜਵੇਂ ਨੰਬਰ ਤੇ ਸੀ। ਅਸੀਂ ਚਲੋ ਆਪਾਂ ਤੁਹਾਨੂੰ ਦੱਸ ਹੀ ਦਿੰਦੇ ਹਾਂ, ਆਪਾਂ ਕਾਂਗਰਸ ਸਪੋਰਟਰ ਹਾਂ, ਠੀਕ ਹੈ ਜੀ।
ਹੂੰ ਹੂੰ
ਮਤਲਬ ਅਸੀਂ ਖੁਦ ਉਮੀਦ ਨਹੀਂ ਕੀਤੀ ਸੀ ਕਿ ਇਹ ਬੰਦਾ ਭੱਜ ਕੇ ਮਨਪ੍ਰੀਤ ਇਆਲੀ ਜਾਂ ਬੈਂਸ ਤੋਂ ਵੀ ਅੱਗੇ ਆ ਕੇ ਸੈਕਿੰਡ ਆ ਕੇ ਬੈਠ ਜੂ। ਔਰ ਇਹ ਬੰਦੇ ਨੇ ਮਨਪ੍ਰੀਤ ਇਆਲੀ ਨੂੰ ਹਰਾਇਆ, ਜਿਹਨੂੰ ਕਿ ਹਰਾਉਣਾ ਖਾਲਾ ਜੀ ਦਾ ਬੜਾ ਨਹੀਂ। ਮਨਪ੍ਰੀਤ ਇਆਲੀ ਨੂੰ ਅੱਜ ਇਲੈਕਸ਼ਨ ਹੋ ਜਾਵੇ, ਇਆਲੀ ਨੂੰ ਹਰਾ ਨਹੀਂ।
ਬਹੁਤ ਕੰਮ ਕੀਤੇ ਮਨਪ੍ਰੀਤ ਯਾਲੀ ਦਾ ਕੰਮ ਬੋਲਦਾ ਇਲਾਕੇ 'ਚ, ਤੁਹਾਡੇ ਪਲੇਗਰਾਉਂਡਸ ਬੋਲਦੇ ਨੇ।
ਹਾਂਜੀ, ਇਹ ਤਾਂ ਤੁਸੀਂ ਇਹ ਦੇਖੋ ਵੀ ਹਾਂ ਬਿਲਕੁਲ, ਇਹ ਤਾਂ ਦੇਖੋ ਸਾਡੇ ਵਰਗਿਆਂ ਨੇ, ਕਾਂਗਰਸ ਵਾਲਿਆਂ ਨੇ ਵੀ, ਆਪਾਂ ਤੁਹਾਨੂੰ ਆਪਾਂ ਐਕਸੈਪਟ ਕਰਦੇ ਹਾਂ, ਅਸੀਂ ਆਪਦੇ ਰਿਸ਼ਤੇਦਾਰਾਂ ਨੂੰ ਆਪ ਕਹਿ ਕੇ, ਲੋਕਾਂ ਨੂੰ ਕਹਿ ਕੇ ਫੂਲਕਾ ਸਾਨੂੰ ਵੋਟ ਪਵਾਈ ਆ, ਸਾਨੂੰ ਪਤਾ ਹੀ ਸਾਡੇ ਵਾਲਾ ਬੰਦਾ ਤਾਂ ਜਿੱਤਣਾ ਕੋਈ ਨਹੀਂ, ਉਹ ਤਾਂ ਆਪਸ ਵਿੱਚ ਲੜੀ ਜਾਂਦੇ ਆ, ਉਹ ਖੰਗੂੜਿਆਂ ਨਾਲ ਜਾਂ ਉਹਨਾਂ ਨਾਲ ਇਹਨਾਂ ਨਾਲ, ਵੀ ਉਹ ਮਨਪ੍ਰੀਤ ਵਾਲੇ ਫੇਰ ਜਿੱਤ ਜਾਣਾ ਵਾ, ਠੀਕ ਹੈ ਜੀ।
ਹੂੰ
ਤੇ ਦੇਖੋ ਉਹ ਬੰਦਾ ਕਿਉਂ ਇੱਥੇ ਪਹੁੰਚ ਗਿਆ, MLA ਕਿਉਂ ਬਣ ਗਿਆ? ਪਾਰਟੀ ਦੇ ਕਰਕੇ ਬਣ ਗਿਆ। ਇਸ ਪਾਰਟੀ ਨੇ ਲੀਡਰ ਬਣਾਏ ਆ, ਲੀਡਰ ਤਾਂ ਬਣ ਜਾਣੇ ਆ। ਜੇ ਇਹ ਕਹਿਣਗੇ ਨਾ ਵੀ ਖੈਰੇ ਜਾਣ ਨਾਲ ਕੋਈ ਫਰਕ ਪੈ ਜਾਊ, ਲੋਕਾਂ ਨੇ ਦੇਖੋ ਅੱਜ ਜਦੋਂ ਹੁਣ ਜਿਵੇਂ ਸਿਸੋਦੀਆ ਨੇ ਕੰਮ ਕੀਤਾ ਦਿੱਲੀ 'ਚ, ਸਕੂਲਾਂ ਦੀਆਂ ਵੀਡੀਓ ਘੁੰਮੀ ਜਾਂਦੀਆਂ ਨੇ ਹੋਰ ਆ।
ਹੂੰ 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 ਹੂੰ
ਹੁਣ ਤੁਸੀਂ ਇਹ ਦੇਖੀ ਜਾਓ, ਤੁਸੀਂ ਹੁਣ ਸਵੇਰੇ ਲੋਕ ਐਂ ਕਹੀ ਜਾਂਦੇ, ਸ਼ਾਮ ਨੂੰ ਤੁਹਾਡੇ ਜਿਵੇਂ ਤੁਸੀਂ ਗੱਲਾਂ ਕਰਦੇ ਹੋ, ਗੱਲਾਂ ਸੁਣ ਸੁਣ ਕੇ ਆ 2-4 ਦਿਨਾਂ ਵਿੱਚ ਲੋਕਾਂ ਨੇ ਖੈਰੇ ਨੂੰ ਭੁੱਲਣ ਲੱਗ ਜਾਣਾ, ਉਹਨੂੰ ਵੀ ਲੀਡਰ ਮੰਨਣ ਲੱਗ ਜਾਣਾ ਨਵੇਂ ਵਾਲੇ ਨੂੰ ਵੀ।
ਧੰਨਵਾਦ ਜੀ, ਧੰਨਵਾਦ ਜੀ। 92164 ਤੇ ਆਉਣ ਰਹੇ ਜੀ।
ਹਾਂਜੀ ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਰਤਾਰ ਸਿੰਘ ਸਿੱਖਾਂ ਵਾਲਾ ਬੇਨਤੀ ਕਰਦਾ ਜੀ।
ਜੀ ਜੀ ਸਿੱਖਾਂ ਵਾਲਾ ਸਾਹਿਬ।
ਹਾਂ, ਬੇਨਤੀ ਹੈ ਕਿ ਮੈਂ ਤਾਂ ਇੱਕ ਹੀ ਤੁਹਾਡੇ ਕੋਲ ਕੁਐਸਚਨ ਪੁੱਛਣਾ ਵੀ ਜੇ ਜਿਹੜਾ ਇਹ ਅੱਜ ਜੋ ਖਹਿਰੇ ਵਾਲਾ ਸਿਸਟਮ, ਕਿਉਂਕਿ ਡਿਸਕਸ ਬਹੁਤ ਹੋ ਚੁੱਕੀ ਹੈ, ਵੀ ਕੀ ਇਹ ਜੋ kejriwal ਨੇ ਮਜੀਠੀਏ ਤੋਂ ਮਾਫੀ ਮੰਗੀ ਹੈ, ਕੀ ਉਸੇ ਕੜੀ ਤਹਿਤ ਹੀ ਹੈ ਕਿ ਆਪੋਜੀਸ਼ਨ ਦੀ ਜਿਹੜੀ ਵੱਡੀ ਕੁਰਸੀ ਲੈਣ ਵਾਸਤੇ, ਐਮਐਲਏ ਫਲੈਟ ਛੱਡਣ ਵਾਸਤੇ, ਕਿ ਵੱਡੇ ਘਰ ਦਾ ਹੀ ਸਾਰੀ ਸਾਜ਼ਿਸ਼ ਹੈ ਇਹਦੇ ਵਿੱਚ?
ਹੂੰ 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 ਹੂੰ
ਇਹ ਪੁੱਛਣਾ ਚਾਹੁੰਦਾ।
ਜੀ।
ਦੇਖੋ ਜੀ, ਗੱਲ ਕੀ ਹੈ ਕਿ ਵੱਡੇ ਘਰ ਨੂੰ ਫਲੈਟ ਨਹੀਂ ਮਿਲਦਾ, ਜੋ ਮਰਜ਼ੀ ਕਰ ਲੈਣ, ਕਿਉਂਕਿ ਇਹ ਨਹੀਂ ਗੱਲ ਕਿ ਜੇ ਆਮ ਆਦਮੀ ਪਾਰਟੀ ਟੁੱਟ ਜਾਂਦੀ ਹੈ, ਜੇ ਦੋ ਟੁਕੜੇ ਹੋ ਜਾਂਦੇ ਤਾਂ ਫਿਰ ਉਹ ਵੱਡੇ ਹੈ ਤੇ ਉਹਨਾਂ ਦੀ ਪਾਰਟੀ ਦੇ ਮੈਂਬਰ ਜ਼ਿਆਦਾ ਹੋ ਜਾਣਗੇ, ਉਹ ਬਣ ਜਾਣਗੇ।
ਹਾਂ ਹਾਂ ਹੂੰ ਹੂੰ
ਉਹਦੇ ਵਾਸਤੇ ਇੱਕ ਜਿਹੜੀ ਹੈਗੀ ਲਿਮਿਟ ਚਾਹੀਦੀ ਹੁੰਦੀ ਹੈ, ਘੱਟੋ ਘੱਟ 10% ਚਾਹੀਦੇ ਹੈ।
ਜੀ ਜੀ।
10% ਇਹਨਾਂ ਕੋਲੇ ਹੈ ਨਹੀਂ। ਹੁਣ ਤੁਸੀਂ ਦੇਖੋ ਇਸ ਵੇਲੇ ਕੇਂਦਰ ਦੇ ਵਿੱਚ, ਪਾਰਲੀਮੈਂਟ ਦੇ ਵਿੱਚ Congress party second largest party ਹੈ, ਲੇਕਿਨ ਉਹਦੇ ਕੋਲ 50 ਮੈਂਬਰ ਜਿਹੜੇ 45 ਪੂਰੇ ਹੋਣੇ ਚਾਹੀਦੇ ਸੀ ਉਹ ਹੈ ਨਹੀਂ, ਇਸ ਕਰਕੇ ਉਹਨੂੰ ਵਿਰੋਧੀ ਧਿਰ ਦਾ ਰੁਤਬਾ ਨਹੀਂ ਮਿਲਿਆ।
ਹੂੰ ਹੂੰ ਉਹ ਹੈ ਨਹੀਂ, ਹੈ ਨਹੀਂ, ਹੈ ਨਹੀਂ
ਇਹ ਗੱਲ ਠੀਕ ਹੈ।
ਮਿਲਿਆ।
ਜਿਹੜਾ ਤੁਹਾਡਾ ਦੂਜਾ ਸਵਾਲ ਸੀਗਾ ਮਜੀਠੀਆ ਤੋਂ ਮਾਫੀ ਮੰਗਣ ਵਾਲਾ, ਇਹ ਗੱਲ ਬਿਲਕੁਲ ਬੜੀ ਪਾਏਦਾਰ ਗੱਲ ਹੈਗੀ, ਕਿਉਂਕਿ ਸਾਰੇ Punjab ਦੇ ਵਿੱਚ ਥਾਂ ਥਾਂ ਬੋਰਡ ਲਵਾਤੇ, ਆਪਦਾ ਟੈਲੀਫੋਨ ਨੰਬਰ ਲਿਖੋ ਜੀ, ਇਹ ਕਹੋ ਕਿ ਮੈਂ ਕਹਿੰਦਾ ਉਹ ਚਿੱਟੇ ਦਾ ਵਪਾਰੀ ਹੈ, ਮੈਂ ਕਹਿੰਦਾ ਕਿ ਮਜੀਠੀਆ ਚਿੱਟੇ ਦਾ ਵਪਾਰੀ ਹੈ।
ਮਜੀਠ ਮਾਫੀ ਮੰਗਣ ਵਾਲਾ। ਹਾਂਜੀ। ਹੂੰ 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 ਲੋਕਾਂ ਦੇ ਤਾਂ ਡਾਂਗਾਂ ਪਵਾਤੀਆਂ
ਲੋਕਾਂ ਦੇ ਡਾਂਗਾਂ ਪਵਾਤੀਆਂ, ਲੋਕਾਂ ਦੀਆਂ ਦੁਸ਼ਮਣੀਆਂ ਪਵਾਤੀਆਂ, ਤੇ ਮੁੜ ਕੇ ਆਪ ਤਰੀਕ ਤੇ ਆਉਣ ਤੋਂ ਕਿ ਮੈਨੂੰ ਤਰੀਕ ਤੇ ਆਉਣਾ ਪਊਗਾ ਜੀ, ਮੇਰੇ ਖਿਲਾਫ ਤਾਂ ਮੁਕੱਦਮੇ ਬਹੁਤ ਹੋ ਗਏ।
ਜੀ ਹੂੰ ਹੂੰ
ਮੇਰਾ ਖਿਆਲ ਆ ਵੀ Punjab ਦੇ ਜੰਮਿਆ ਥੋੜਾ ਜਿਹਾ ਜਿਹੜਾ ਬੰਦਾ ਦੁਨੀਆਦਾਰੀ 'ਚ ਵਿਚਰਦਾ ਹੈ, 10-10 ਪੇਸ਼ੀਆਂ ਦਾ ਹਰੇਕ ਬੰਦਾ ਭੁਗਤਦਾ ਫਿਰਦਾ, ਕਿਸੇ ਨੂੰ ਪਾਣੀ ਦੀ ਵਾਰੀ ਦੀ ਆ ਗਈ, ਕਿਸੇ ਨੂੰ ਤੁਹਾਡੀ ਤਕਸੀਮ ਦੀ ਆ ਗਈ, ਕਿਸੇ ਨੂੰ ਕੋਈ ਆ ਗਈ, ਕਿਸੇ ਨੂੰ ਕੋਈ ਆ ਗਈ।
ਹੂੰ ਉਹਦਾ ਅਦਾਲਤਾਂ ਦੀਆਂ ਪੌੜੀਆਂ।
ਕਿੱਡੀ ਕੁ ਵੱਡੀ ਗੱਲ ਹੈ।
ਹੂੰ ਹੂੰ
ਇੱਕ ਮੁੱਖ ਮੰਤਰੀ ਹੈ, ਮੁੱਖ ਮੰਤਰੀ ਕੋਲੇ ਰਹਿਣ ਵਾਸਤੇ ਰੈਸਟ ਹਾਊਸ ਦੀ ਪ੍ਰੋਵੀਜ਼ਨ ਵੀ ਹੈ, ਉਹਦੇ ਕੋਲੇ ਆਉਣ ਵਾਸਤੇ ਜਹਾਜ਼ ਦੇ ਉੱਤੇ ਵੀ ਆ ਸਕਦਾ, ਉਹ ਪੇਸ਼ੀ ਭੁਗਤਣ ਵਾਸਤੇ ਆ ਸਕਦਾ।
ਬਿਲਕੁਲ ਆ ਸਕਦਾ।
ਕਿੱਡੀ ਕੁ ਵੱਡੀ ਗੱਲ ਸੀ ਜਿਹੜੀ ਉਹ ਮਾਫੀ ਮੰਗੀ, ਉਸ ਮਾਫੀ ਨਾਮੇ ਨੇ ਹੀ ਅਸਲ ਦੇ ਵਿੱਚ ਸਾਰੀ ਕਿਰਕਿਰੀ ਹੈ ਉਹ ਜਿਹੜੀ ਕੀਤੀ ਹੋਈ ਹੈ।
ਹੂੰ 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 ਜੀ।